ਕਿਸਾਨ ਮੋਰਚੇ ਮਰਿਆ ਸੱਪ ਗਲ ਅਸੀਂ ਆਪਦੇ ਪਾ ਲਾਂਗੇ ਨਾ।
ਹੂੰ।
ਰੁਲਦੂ ਮਾਨਸਾ ਗੱਲਾਂ ਸਹੀ ਕਹਿ ਰਿਹਾ, ਰੁਲਦੂ ਮਾਨਸਾ ਦੀ ਗੱਲ ਇੱਕ ਵੀ ਗਲਤ ਨਹੀਂ, ਕਿਉਂਕਿ ਜੋ ਅਸੀਂ ਮੋਰਚੇ 'ਚ ਬਹਿੰਦੇ ਆ, ਉਹ ਬੰਦਾ ਜਿਹੜੀ ਗੱਲ ਹੈ ਸੱਚਾਈ ਤੇ ਬੋਲਦਾ ਉਹ।
ਹੂੰ। ਹੂੰ।
ਉਹ ਫਿਰ ਇਹ ਹੈ ਉੱਥੇ ਬਿਆਨਬਾਜ਼ੀ ਕੀ ਹੋ ਰਹੀ ਹੈ, ਇਹਦਾ ਮਰੇ ਦਾ ਪਤਾ ਲੈਣ ਆਏ ਆ।
ਹੂੰ। ਹੂੰ। ਹੂੰ।
ਜੇ ਨਾ ਯਾਨੀ ਕੋਈ ਗੱਲ ਬਣ ਗਈ ਅਸੀਂ ਪਤਾ ਲੈਣ। ਸੰਯੁਕਤ ਕਿਸਾਨ ਮੋਰਚਾ ਕੱਲ ਵੀ ਅਸੀਂ ਵਿਚਾਰਿਆ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ, ਤੇ ਜਾਵੜੇ ਤੇ ਉੱਥੇ ਜੇ ਕੋਈ ਗੱਲਬਾਤ ਬਣ ਗਈ, ਸੰਯੁਕਤ ਸੁਲਝਿਆ ਬੰਦਾ।
ਹੂੰ। ਹੂੰ।
ਪਹਿਲਾਂ ਜਿਵੇਂ ਡੱਲੇਵਾਲ ਸਾਹਿਬ ਨਾਲ ਅਸੀਂ, ਡੱਲੇਵਾਲ ਸਾਨੂੰ ਕਹਿੰਦਾ ਹੁੰਦਾ ਸੀ ਆ ਕਾਮਰੇਡ ਹੈ, ਇਹ ਕਾਮਰੇਡ ਐਂ ਕਰਦਾ, ਪਰ ਜਦੋਂ ਅੱਜ ਅਸੀਂ ਕਾਮਰੇਡਾਂ ਜਾ ਕੇ ਬੈਠਣ ਲੱਗਿਆ, ਸਾਢੇ ਚਾਰ ਸੌ ਜਥੇਬੰਦੀ 'ਚ ਬੈਠਣ ਲੱਗਿਆ, ਪਤਾ ਲੱਗਿਆ ਵੀ ਕੀ ਹੈ।
ਹੂੰ। ਹੂੰ।
ਸਾਨੂੰ ਖੁਦ ਤੇਰਾਂ ਮਹੀਨੇ ਡੱਲੇਵਾਲ ਦੇ ਜਮਾਂ ਨਾਲ ਰਿਹਾ ਵੀ ਜਿਹੜੀ ਡੱਲੇਵਾਲ ਤੇ ਗੋਲੀ ਵੱਜਣੀ ਉਹ ਮੇਰੇ ਵੱਜੇ।
ਹੂੰ।
ਹਕੀਕਤ ਹੋਈ ਹੈ, ਸਾਡੇ ਨਾਲ ਬਹੁਤ ਵਾਪਰੇ ਆ, ਬਹੁਤ ਹਾਦਸੇ ਵਾਪਰੇ ਆ। ਆਪਾਂ ਪਛਾਣੇ ਮੈਂ ਤਾਂ ਡੇਢ ਸੌ ਕਰੋੜ ਰੁਪਏ ਖਾਧਾ ਹੈ।
ਹੂੰ। ਹੂੰ।
ਡੱਲੇਵਾਲ ਸਾਹਿਬ ਖੁਦ ਇੱਕ ਆਗੂ ਸੀਗਾ, ਉਹ ਬਹੁਤ ਵੱਡੇ ਸੀਗੇ, ਠੀਕ ਹੈ ਨਾ, ਉਹਨਾਂ ਨੇ ਕਹਿਤਾ।
ਹੂੰ। ਹੂੰ।
ਜੇ ਪਤਾ ਤਾਂ ਜ਼ਾਹਰ ਕਰੇ, ਲੀਡਰਾਂ ਦੇ ਨਾਂ ਦੇ ਨਾਲ ਦੱਸੋ ਵੀ ਆਹ ਲੀਡਰ ਨੇ ਖਾਧਾ।
ਹੂੰ। ਹੂੰ।
ਜੇ ਇੱਕ ਚੀਜ਼ ਤੁਸੀਂ ਦੱਸੋ ਜੇ ਪਾਇਆ
ਉਸ ਦੇ ਵਿੱਚ ਤਾਂ ਇੱਕ ਡੱਲੇਵਾਲ ਸਾਹਿਬ ਇਹ ਵੀ ਇਲਜ਼ਾਮ ਲਾਉਂਦੇ ਆ ਕਿ ਇਹਨਾਂ ਨੇ ਕੋਈ ਤਿੰਨ ਸੌ ਕਰੋੜ ਦਾ ਜਾਂ ਕੋਈ ਘਪਲਾ ਵੀ ਹੋਇਆ, ਕੋਈ ਪੈਸੇ ਵੀ ਖਾਧੇ ਆ ਕੋਈ ਜਥੇਬੰਦੀ ਐਸਕੇਐਮ ਨੇ ਕੋਈ, ਇਹ ਇਸ ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ ਜਿਹੜੇ ਇਹ?
ਇਹ ਵੀ ਤੁਹਾਡਾ ਸਵਾਲ ਬਹੁਤ ਵਧੀਆ ਹੈ। ਜਿਵੇਂ ਡੱਲੇਵਾਲ ਸਾਹਿਬ ਨੇ ਕਹਿਤਾ ਤਿੰਨ ਸੌ ਕਰੋੜ ਰੁਪਏ ਖਾਧਾ ਹੈ, ਤੇ ਫਿਰ ਮੋਦੀ ਨੂੰ ਤਿੰਨ ਕਾਨੂੰਨ ਕਾਲੇ ਰੱਦ ਕਰਾਉਣ ਦੀ ਕੀ ਲੋੜ ਸੀਗੀ?
ਹਾਂ, ਇਹ ਵੀ ਹਾਂ, ਉਦੋਂ ਗੱਲਾਂ ਚੱਲੀਆਂ ਸੀ। ਹੂੰ, ਕਿਉਂਕਿ ਉਸ ਟਾਈਮ ਤੇ ਇਹ ਰੌਲਾ ਪਿਆ।
ਜਿਹਨੂੰ ਡੱਲੇਵਾਲ ਸਾਹਿਬ ਨੇ ਕਹਿਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਰਡਰਾਂ ਦੇ ਉੱਤੇ ਕਿਸਾਨੀ ਸੰਘਰਸ਼ ਚੱਲ ਰਿਹਾ ਤੇ ਕੁਝ ਜਥੇਬੰਦੀਆਂ ਪੰਜਾਬ ਦੇ ਵਿੱਚ ਰਹਿ ਕੇ, ਪੰਜਾਬ 'ਚ ਬੈਠ ਕੇ ਸੰਘਰਸ਼ ਲੜ ਰਹੀਆਂ, ਤੇ ਜਿਹੜੀਆਂ ਪੰਜਾਬ ਦੇ ਵਿੱਚ ਜਥੇਬੰਦੀਆਂ ਬੈਠੀਆਂ ਉਹਨਾਂ ਦੇ ਵਿੱਚੋਂ ਕਿਸਾਨ ਯੂਨੀਅਨ ਮਾਲਵਾ ਦੇ ਸੂਬਾ ਪ੍ਰਧਾਨ ਬਾਈ ਨਛੱਤਰ ਸਿੰਘ ਢਿੱਲੋਂ ਆਪਣੇ ਨਾਲ ਆ, ਤੇ ਆਪਾਂ ਕਰਦੇ ਹਾਂ ਗੱਲਬਾਤ। ਬਾਈ
ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੀ ਰਿਕਵਰੀ ਕਰਕੇ ਪੂਰੇ ਦੇਸ਼ ਵਿਦੇਸ਼ਾਂ 'ਚ, ਸੈਂਟਰ ਸਰਕਾਰ ਹੋ ਗਈ, ਪੰਜਾਬ ਸਰਕਾਰ ਹੋ ਗਈ, ਉੱਥੋਂ ਤਾਈਂ ਭੇਜਦੇ ਆ।
ਹੋ ਹੋਰ ਪ੍ਰਧਾਨ ਜੀ ਸਿਹਤਾਂ ਠੀਕ ਹੈ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਇਹ ਪ੍ਰਧਾਨ ਜੀ, ਜੇ ਮੰਨ ਲਾ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕੁਛ ਮੰਗਾਂ ਨੂੰ ਲੈ ਕੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਖਨੌਰੀ ਬਾਰਡਰ ਤੇ, ਤੇ ਉਧਰੋਂ ਸ਼ੰਭੂ ਬਾਰਡਰ ਦੇ ਉੱਤੇ ਵੀ ਪੰਧੇਰ ਦੀ ਜਥੇਬੰਦੀ ਬੈਠੀ ਹੈ। ਫਿਰ ਆਪਣੀ ਕੋਈ ਹੈ ਕਦੋਂ ਦੀ ਤਿਆਰੀ ਹੈ ਬਾਰਡਰਾਂ 'ਤੇ ਜਾਣ ਦੀ, ਕੂਚ ਕਰਨ ਦੀ?
ਨਹੀਂ, ਜਿਹੜੇ ਡੱਲੇਵਾਲ ਸਾਹਿਬ ਬੈਠੇ ਆ ਨਾ, ਜਿਹੜੀਆਂ ਇਹ ਮੰਗਾਂ, ਕੁਝ ਮੰਗਾਂ ਨੇ ਜਿਹੜੀਆਂ ਰਹਿੰਦੀਆਂ ਮੰਗਾਂ, ਰਹਿੰਦੀਆਂ ਮੰਗਾਂ ਆਪਣੀ ਐਮ ਐਸ ਪੀ ਹੋ ਗਈ, ਸਵਾਮੀਨਾਥਨ ਰਿਪੋਰਟ ਹੋ ਗਈਆਂ, ਹੋਰ ਤੇ ਨਾਲ ਜੋੜ ਕੇ ਉਹਨਾਂ ਜਿਹੜੀ ਰਹਿੰਦੀ ਮੰਗਾਂ ਮਨਾਉਣ ਦੀ ਖਾਤਰ ਸਰਕਾਰ ਕੋਲੇ ਬੈਠੇ ਆ ਉਹ ਉਹ ਮੰਗਾਂ ਵਾਸਤੇ।
ਹੂੰ, ਠੀਕ ਹੈ, ਹੂੰ। ਤੇ ਆਪਣੀ ਕੋਈ ਹੈ ਤਿਆਰੀ ਜਾਣ ਦੀ, ਕਿਵੇਂ ਕਿ ਜਿਹੜੀਆਂ ਜਥੇਬੰਦੀਆਂ ਤੁਸੀਂ ਪੰਜਾਬ ਦੇ ਵਿੱਚ ਐਸਕੇਐਮ ਜਿਹੜਾ ਸੰਯੁਕਤ ਤੁਹਾਡਾ ਜਿਹੜਾ ਬੱਤੀ ਤੇਤੀ ਜਥੇਬੰਦੀਆਂ ਜਿਹਦੇ ਵਿੱਚ ਆ ਜਾਂਦੀਆਂ ਨਾ ਐਸਕੇਐਮ ਦੇ ਵਿੱਚ, ਤੁਹਾਡੀ ਕੱਲ੍ਹ ਮੀਟਿੰਗ ਵੀ ਹੋਈ ਹੈ, ਕੀ ਕੋਈ ਲਿਆ ਗਿਆ ਫੈਸਲਾ ਕੋਈ ਉਹਨਾਂ ਦੀ ਮਦਦ ਦੇ ਉੱਤੇ ਜਾਣ ਦਾ ਜਾਂ ਕੁਛ ਵੀ?
ਨਹੀਂ, ਜਿਹੜੀ ਮਦਦ ਆ ਨਾ, ਜਿਹੜੀ ਤੁਸੀਂ ਮਦਦ ਦੀ ਗੱਲ ਕਰ ਰਹੇ ਆ, ਮਦਦ ਅਸੀਂ ਜਿੱਦੋਂ ਤੋਂ ਘੋਲ ਸਟਾਰਟ ਹੋਇਆ,
ਹੂੰ।
ਅਸੀਂ ਸੋਲਾਂ ਤਰੀਕ ਨੂੰ ਪੂਰਾ ਸੰਯੁਕਤ ਕਿਸਾਨ ਮੋਰਚਾ ਜੋ ਪੂਰੇ ਭਾਰਤ ਦਾ ਭਾਰਤ ਬੰਦ ਦਾ ਸੱਦਾ ਦਿੱਤਾ ਸੀਗਾ।
ਹੂੰ ਹੂੰ
ਜਿਹੜੀਆਂ ਅੱਜ ਇਹ ਮੰਗਾਂ ਤੇ ਲੜ ਰਿਹਾ, ਇਹ ਮੰਗਾਂ ਸਟਾਰਟ ਕਰਨੀਆਂ ਸੀ ਵੀ ਕਿੰਨੀਆਂ ਸਟੇਟਾਂ ਨਾਲ ਖੜਦੇ, ਕੀ ਹੰਗਾਰਾ ਮਿਲਦਾ, ਕਿਉਂਕਿ ਜਿਹੜੀਆਂ ਇਹ ਮੰਗਾਂ ਐਮਐਸਪੀ ਹੋ ਗਈ, ਸਵਾਮੀਨਾਥਨ ਰਿਪੋਰਟ ਹੋ ਗਈ, ਡਬਲਯੂ ਟੀ ਓ ਚੋਂ ਜਿੰਨੇ ਤੱਕ ਆਪਾਂ ਬਾਹਰ ਨਹੀਂ ਆਉਂਦੇ ਉਹਨਾਂ ਤੱਕ ਆਪਾਂ ਨੂੰ ਇਹ ਮੰਗਾਂ ਆਪਾਂ ਲਾਗੂ ਕਰਨੀਆਂ ਬਹੁਤ ਔਖੀਆਂ।
ਹੂੰ ਹੂੰ
ਇਸ ਵਾਸਤੇ ਅਸੀਂ ਸਟੇਟਾਂ ਦੇ ਮੁਤਾਬਕ ਵੇਖ ਕੇ ਸੋਲਾਂ ਤਰੀਕ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਸੀਗਾ।
ਹੂੰ ਹੂੰ
ਇਹ ਜਿਹੜੀ ਗੈਰ ਰਾਜਨੀਤਿਕ ਮੋਰਚਾ ਨੇ ਪਹਿਲਾਂ ਹੀ ਤੇਰਾਂ ਤਰੀਕ ਨੂੰ ਇਹਨਾਂ ਨੇ ਬਾਰਡਰਾਂ ਕੰਨੀ ਚਾਲੇ ਪਾਤੇ ਸੀਗੇ।
ਹੂੰ ਹੂੰ ਨਹੀਂ, ਜਿਵੇਂ ਮਤਲਬ ਤੁਸੀਂ ਉਹ ਜਥੇਬੰਦੀਆਂ ਉੱਥੇ ਬੈਠੇ ਉਹਨਾਂ ਨੂੰ ਤੁਸੀਂ ਕੀ ਭੁੱਖ ਹੜਤਾਲ ਤੁਸੀਂ ਸਹੀ ਮੰਨਦੇ ਹੋ ਜਿਹੜੀ ਬੈਠੇ ਹੋ, ਜਾਂ ਤੁਹਾਡੇ ਨਜ਼ਰੀਆ ਤੁਸੀਂ ਉਹ 'ਤੇ ਕੀ ਕਹਿਣਾ ਚਾਹੋਗੇ? ਡੱਲੇਵਾਲ ਸਾਹਿਬ ਨੇ ਭੁੱਖ ਹੜਤਾਲ ਤੇ ਬੈਠੇ ਅੱਜ ਤੇਈਵਾਂ ਚੌਵੀਵਾਂ ਦਿਨ ਹੋ ਗਿਆ, ਕੱਲ੍ਹ ਬੇਹੋਸ਼ ਵੀ ਹੋ ਗਏ ਸੀਗੇ, ਹਾਲਤ ਬਹੁਤ ਗੰਭੀਰ ਬਣੀ ਹੋਈ, ਡਾਕਟਰ ਕਹਿੰਦੇ ਵੀ ਕੁਛ ਅੰਗ ਵੀ ਉਹਨਾਂ ਦੇ ਸਾਥ ਛੱਡਦੇ ਜਾ ਰਹੇ ਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਜਿਹੜਾ ਹਰੇਕ ਜਥੇਬੰਦੀ ਦਾ ਲੜਨ ਦਾ ਢੰਗ ਅੱਡ ਅੱਡ ਹੈ।
ਹੂੰ
ਪਹਿਲੀ ਗੱਲ ਤਾਂ ਮੇਰਾ ਗੁਰੂ ਹੈ, ਮੈਂ ਉਸੇ ਜਥੇਬੰਦੀ 'ਚੋਂ ਗਿਆ, ਮਾਲਵਾ ਜਥੇਬੰਦੀ ਬਣਾਈ ਹੈ।
ਹੂੰ ਹੂੰ ਹੂੰ
ਪਹਿਲਾਂ ਵੀ ਅਸੀਂ ਇਹਨੇ ਲੜੀਆਂ, ਜਦੋਂ ਦਿੱਲੀ ਗਏ ਆ ਉਦੋਂ ਮਰਨ ਵਰਤ ਉਦੋਂ ਵੀ ਨਾਲ ਸੀਗਾ, ਉਦੋਂ ਵੀ ਪ੍ਰਧਾਨ ਜੀ ਨਾਲ ਮੈਂ ਲੜਿਆ ਸੀਗਾ।
ਹੂੰ
ਪ੍ਰਧਾਨ ਜੀ ਮਰਨ ਵਰਤ ਤੁਹਾਨੂੰ ਨਹੀਂ ਲੜ ਕਰਨਾ ਚਾਹੀਦਾ, ਜੇ ਕਰਨਾ ਕਹੇ ਸਾਡੇ ਤੁਸੀਂ ਆਗੂ ਆ ਬਹੁਤ ਵੱਡੇ, ਸੋ ਹੋਰ ਜਥੇਬੰਦੀ 'ਚ ਕਿੰਨਾ ਕੇਡਰ ਬੈਠਾ ਜਾਂ ਕੋਈ ਜ਼ਿਲ੍ਹਾ ਪ੍ਰਧਾਨ ਬੈਠਾ ਜਾਂ ਪੰਜਾਬ ਦੇ ਜਿਹੜੇ ਜਾਂ ਸੈਕਟਰੀ ਬੈਠੇ ਜਾਂ ਦੂਜੇ ਬੈਠੇ, ਉਹਨਾਂ ਨੂੰ ਪਾਓ ਤੁਸੀਂ।
ਹੂੰ ਹੂੰ
ਪਹਿਲੀ ਗੱਲ ਤਾਂ ਮਰਨ ਵਰਤ ਬਣਾਏ ਆਪਾਂ ਜਿਹੜੇ ਸਿੱਖੀ ਇਤਿਹਾਸ 'ਚ ਵੀ ਲਿਖਿਆ ਲੜ ਕੇ ਮਰਨਾ ਚਾਹੀਦਾ ਜਿਹੜੀ ਸਰਕਾਰ ਨਾਲ।
ਹੂੰ ਹੂੰ
ਜੇ ਆਪਾਂ ਆਪਦਾ ਆਪਦਾ ਗਵਾ ਕੇ ਤੇ ਫਿਰ ਆਪਾਂ ਸਰਕਾਰ ਨਾਲ ਲੜਾਂਗੇ ਕੀ? ਹਾਂ, ਡੱਲੇਵਾਲ ਸਾਹਿਬ ਸਾਡੇ ਮਰਨ ਵਰਤ ਤੇ ਬੈਠੇ ਅੱਜ, ਠੀਕ ਆ ਨਾ, ਜਿਹੜੀ ਲੜਾਈ ਬਹੁਤ ਵੱਡੀ ਹੈ।
ਹੂੰ ਹੂੰ ਹੂੰ
ਜੇ ਇਹ ਪ੍ਰਮਾਤਮਾ ਪਹਿਲੀ ਗੱਲ ਤਾਂ ਇਹਨੂੰ ਕੁਛ ਨਹੀਂ ਹੋਊਗਾ, ਚੜ੍ਹਦੀ ਕਲਾ ਵਿੱਚ ਰਹੂਗਾ।
ਹੂੰ
ਕਿਸੇ ਹਾਲਤ ਵੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਸੇ ਚੀਜ਼ 'ਚ ਵੀ ਹੈਗਾ ਵੀ ਜਿਹੜਾ ਆਪਾਂ ਇਹਨੂੰ ਮਰਨ ਤੋਂ ਕਿਹੜੇ ਢੰਗ ਨਾਲ ਇਹਨੂੰ ਬਚਾਇਆ ਜਾਵੇ, ਠੀਕ ਹੈ ਨਾ।
ਹੂੰ ਕਿਉਂਕਿ
ਕੱਲ੍ਹ ਵੀ ਜਿਹੜੀ ਸਾਡੀ ਮੀਟਿੰਗ ਹੋਈ ਹੈ ਇਹ 'ਚ ਚਰਚਾ ਹੋਈ ਹੈ। ਅਸੀਂ ਇਹਨਾਂ ਨੂੰ ਪਹਿਲਾਂ ਛੇ ਮੈਂਬਰੀ ਕਮੇਟੀ ਵੀ ਬਣਾਈ ਸੀ, ਉਦੋਂ ਵੀ ਇਹਨਾਂ ਨੂੰ ਬੇਨਤੀ ਕੀਤੀ ਸੀਗੀ ਜਿਹੜੀ ਲੜਾਈ ਬਹੁਤ ਵੱਡੀ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ।
ਹੂੰ ਹੂੰ
ਉਹ 'ਤੇ ਵੀ ਇਹਨਾਂ ਨਾਲ ਸਹਿਮਤੀ ਨਹੀਂ ਬਣੀ ਸੀਗੀ।
ਹੂੰ
ਇਹਨਾਂ ਨੇ ਉਗਰਾਹਾਂ ਸਾਹਿਬ ਵੀ ਸੀਗਾ ਆਪਣੇ, ਅੱਜ ਵੀ ਜਿਹੜੀ ਕੱਲ੍ਹ ਅਸੀਂ ਛੇ ਮੈਂਬਰੀ ਕਮੇਟੀ ਬਣਾਈ ਹੈ ਜਿਹਦੇ 'ਚ ਉਗਰਾਹਾਂ ਸਾਹਿਬ ਹੈ, ਰਾਜੇਵਾਲ ਸਾਹਿਬ ਹੈ, ਰਮਿੰਦਰ ਜੀ ਪਟਿਆਲਾ ਹੈ, ਦਰਸ਼ਨਪਾਲ ਜੀ ਹੈ, ਅਨਾਲਾ ਹੋਰ ਹੈ ਤੇ ਜੁੱਧਵੀਰ ਜੀ ਹੈ।
ਹੂੰ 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 ਹੂੰ
ਅੱਜ ਉਹਨਾਂ ਨੂੰ ਰਾਤ ਚਿੱਠੀ ਲਿਖੀ ਆ ਅਸੀਂ ਤੇ ਚਿੱਠੀ ਲਿਖ ਕੇ ਅੱਜ ਪਟਿਆਲੇ ਮੀਟਿੰਗ ਰੱਖੀ ਹੈ, ਉਹਨਾਂ ਨੂੰ ਸੱਦਾ ਦਿੱਤਾ ਵੀ ਆਪਾਂ ਬਹਿ ਕੇ ਗੱਲਬਾਤ ਕਰੀਏ, ਜਿਉਂ ਕਿ ਡੱਲੇਵਾਲ ਦੀ ਜਿਹੜੀ ਜਾਨ ਬਹੁਤ ਕੀਮਤੀ ਹੈ।
ਹੂੰ ਹੂੰ ਜਿਵੇਂ ਪ੍ਰਧਾਨ ਜੀ ਤੁਸੀਂ ਚਿੱਠੀ ਦੀ ਗੱਲ ਕੀਤੀ ਹੈ, ਆਪਾਂ ਵੇਖ ਰਹੇ ਹਾਂ ਇੱਕ ਚਿੱਠੀ ਉਹਨਾਂ ਵੱਲੋਂ ਵੀ ਪਰਸੋਂ ਕੱਢੀ ਗਈ ਹੈ ਚਿੱਠੀ, ਉਸ ਵਿੱਚ ਤੁਹਾਨੂੰ ਸਾਰੀਆਂ ਜਥੇਬੰਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਦੂਸਰੀਆਂ ਜਥੇਬੰਦੀਆਂ ਸਾਰਿਆਂ ਨੂੰ ਸੱਦਾ ਦਿੱਤਾ ਗਿਆ, ਉਹ ਚਿੱਠੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ
ਤੁਹਾਨੂੰ ਉਹ ਸੱਦਾ ਦੇ ਰਹੇ ਆ ਵੀ ਆਪਣੇ ਕੋਲ ਬੁਲਾ ਰਹੇ ਆ, ਤੇ ਫਿਰ ਤੁਹਾਡਾ ਕੀ ਇਸ ਦੇ ਉੱਤੇ ਰਿਐਕਸ਼ਨ ਹੈ?
ਨਹੀਂ, ਇਹ ਪਤਾ ਕਾਰਨ ਕਿ ਜਿਹੜਾ ਲੋਕਾਂ 'ਚ ਪ੍ਰਚਾਰ ਜਾ ਰਿਹਾ, ਇਹ ਗਲਤ ਪ੍ਰਚਾਰਿਆ ਜਾ ਰਿਹਾ।
ਠੀਕ ਹੈ ਜੀ।
ਜੋ ਕੱਲ੍ਹ ਅਸੀਂ ਜਦੋਂ ਸੰਯੁਕਤ ਕਿਸਾਨ ਮੋਰਚੇ ਦੀ ਚਿੱਠੀਆਂ ਅਸੀਂ ਪ੍ਰੈਸ ਨੂੰ ਜਨਤਕ ਕੀਤੀਆਂ, ਜਿਹੜੀਆਂ ਜਿਹੜੀਆਂ ਇਹਨੇ ਪੰਧੇਰ ਸਾਹਿਬ ਨੇ ਚਿੱਠੀ ਲਿਖੀ ਵੀ ਤੁਸੀਂ ਆ ਜਾਓ,
ਹੂੰ
ਵੀ ਜਿਹੜਾ ਮੋਰਚਾ ਅਸੀਂ ਲੜਾਂਗੇ, ਤੁਸੀਂ ਆ ਕੇ ਨਾਲ ਸਾਡੇ ਸ਼ਾਮਲ ਹੋ ਜਾਓ। ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ, ਜਿਹੜਾ ਸੰਯੁਕਤ ਕਿਸਾਨ ਮੋਰਚਾ ਪੂਰਾ ਜੋ ਆਪਾਂ ਦਿੱਲੀ ਤੇਰਾਂ ਮਹੀਨੇ ਲੜਾਈ ਲੜੀ ਆ, ਉਹ ਸੰਯੁਕਤ ਕਿਸਾਨ ਮੋਰਚਾ ਬਾਹਰ ਬੈਠਾ ਸਾਢੇ ਚਾਰ ਸੌ ਜਿਹੜੀ ਜਥੇਬੰਦੀ ਹੈ, ਇਹ ਗੈਰ ਰਾਜਨੀਤਿਕ ਮੋਰਚਾ ਬਣਾ ਕੇ ਆਪਦੀ ਲੜਾਈ ਲੜਨ ਜਾ ਵੜੇ ਆ, ਠੀਕ ਹੈ, ਆਪਦੀ ਲੜਾਈ ਜਿਹੜੀ ਕਿਸਾਨਾਂ ਦੀ ਲੜਾਈ ਲੜਨ ਜਾ ਰਹੇ ਆ ਇਹ।
ਠੀਕ ਹੈ। ਹੂੰ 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 ਹੂੰ
ਤੇ ਉਦੋਂ ਕਹਿ ਰਿਹਾ ਵੀ ਇੱਥੇ ਵਿੱਚ ਆ ਜਾਓ, ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਬੈਠਾ ਵੀ ਉਹਨਾਂ ਦੇ ਵਿੱਚ ਅਸੀਂ ਲੜਾਈ ਕਿਵੇਂ ਲੜਾਂਗੇ। ਫਿਰ ਉਦੋਂ ਬਾਅਦ ਪੰਧੇਰ ਨੇ ਚਿੱਠੀ ਇਹ ਲਿਖੀ ਆ ਵੀ ਤੁਸੀਂ ਆਓ।
ਹੂੰ
ਜੇ ਇੱਕ ਪਾਸੇ ਡੱਲੇਵਾਲ ਸਾਹਿਬ ਨੇ ਲਿਖੀ, ਹੁਣ ਕੱਲ੍ਹ ਸਾਨੂੰ ਪਤਾ ਲੱਗਾ ਡੱਲੇਵਾਲ ਸਾਹਿਬ ਨੇ ਜਿਹੜੀ ਚਿੱਠੀ ਲਿਖੀ ਆ ਉਹ 'ਚ ਵੀ ਲਿਖਿਆ ਵਾ ਜਿਹੜਾ ਇਹ ਕੰਮ ਕਰ ਰਹੇ ਆ ਇਹ ਕਿਸਾਨੀ ਅੰਦੋਲਨ ਨੂੰ ਢਾਹ ਲਾਉਣਾ ਹੈ।
ਹੂੰ ਅੱਛਾ।
ਫਿਰ ਉਹ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਸਾਡਾ ਸੱਤ ਅੱਠ ਜਥੇਬੰਦੀਆਂ ਪਤਾ ਲੈਣ ਵੀ ਗਈਆਂ ਡੱਲੇਵਾਲ ਸਾਹਿਬ ਦਾ ਵੀ ਕੀ ਬੋਲਦੇ ਆ, ਆਪਾਂ ਗੱਲਬਾਤ ਵੀ ਕਰਾਂਗੇ ਕਿਉਂਕਿ ਸਾਡੇ ਡੱਲੇਵਾਲ ਸਾਹਿਬ ਦੇ ਬਹੁਤ ਕੀਮਤੀ ਜਾਨ ਹੈ ਇਹਦੀ।
ਹੂੰ ਹੂੰ ਹੂੰ
ਉੱਥੇ ਇਹਨਾਂ ਨੇ ਕਾਕਾ ਕੋਟੜਾ ਬਿਆਨ ਦੇ ਰਿਹਾ ਵੀ ਜੋ ਇੱਕ ਵਾਰੀ ਬਾਦਲ ਬਿਮਾਰ ਹੋ ਗਿਆ ਤੇ ਬਾਦਲ ਨਾਲ ਜਿਵੇਂ ਟੌਹੜਾ ਸਾਹਿਬ ਪਤਾ ਲੈਣ ਗਏ ਤੇ ਆਸੇ-ਪਾਸੇ ਜਿਹੜੇ ਵਰਕਰ ਸੀਗੇ ਕਹਿੰਦੇ ਬਾਦਲ ਸਾਹਿਬ ਟੌਹੜਾ ਪਤਾ ਲੈਣ ਆਇਆ, ਉਹ ਕਹਿੰਦਾ ਪਤਾ ਲੈਣ ਨਹੀਂ ਆਇਆ, ਮਰਨ ਵੇਖਣ ਆਇਆ ਵੀ ਇਹ ਮਰਿਆ ਤੇ ਜਿਉਂਦਾ।
ਹੂੰ ਹੂੰ ਅੱਛਾ।
ਸਾਡੇ ਜਿਹੜੇ ਆਗੂ ਗਏ ਆ ਇਹਨਾਂ ਨੇ ਕਾਕੇ ਕੋਟਲੇ ਜੀ ਦਾ ਬਿਆਨ ਹੈ, ਉਹ ਕਹਿੰਦਾ ਵੀ ਇਹ ਵੇਖਣ ਆਇਆ, ਪਤਾ ਨਹੀਂ ਮੀਟਿੰਗਾਂ ਲੇਟ ਕਰ ਰਿਹਾ ਵੀ ਡੱਲੇਵਾਲ ਜਿਉਂਦਾ ਕਿ ਮਰਿਆ।
ਹੂੰ ਹੂੰ
ਇਹ ਚੀਜ਼ਾਂ ਬਹੁਤ ਗਲਤ ਹੈ।
ਨਹੀਂ ਪ੍ਰਧਾਨ।
ਜਿਹੜਾ ਸੰਯੁਕਤ ਕਿਸਾਨ ਮੋਰਚਾ ਇੱਕ ਤਰ੍ਹਾਂ ਦਾ ਜਿਵੇਂ ਪਿਓ ਹੁੰਦਾ ਉਹਦੇ ਦੋ ਬੇਟੇ ਹੁੰਦੇ ਆ, ਇੱਕ ਪਾਸੇ ਸੰਯੁਕਤ ਕਿਸਾਨ ਮੋਰਚਾ ਬਣ ਗਿਆ, ਇੱਕ ਪਾਸੇ ਗੈਰ ਰਾਜਨੀਤਿਕ ਮੋਰਚਾ ਬਣ ਗਿਆ, ਇੱਕ ਪਾਸੇ ਜਿਹੜਾ ਉਹਦਾ ਪੋਤਾ ਜੋ ਬਾਰਡਰਾਂ ਤੇ ਲੜ ਰਿਹਾ ਤੇ ਜਿਹੜਾ ਪੰਜਾਬ 'ਚ ਬਹਿ ਕੇ ਘੋਲ ਲੜ ਰਿਹਾ।
ਹੂੰ ਹੂੰ ਹੂੰ
ਲੜਾਈ ਪਹਿਲਾਂ ਵੀ ਅਸੀਂ ਲੜੀ ਆ, ਪਹਿਲਾਂ ਪੰਜਾਬ 'ਚ ਵੀ ਕਰੀ ਜਾਂਦਾ, ਹੁਣ ਵੀ ਇਹਨਾਂ ਨੂੰ ਜਿਹੜੀ ਚਿੱਠੀ ਰਾਹੀਂ ਅਸੀਂ ਇੱਕ ਇਹ ਤੇ ਕਿਹਾ ਸੀ ਉਗਰਾਹਾਂ ਸਾਹਿਬ ਨੇ ਜਿਹੜੇ ਸਜੀ ਮੈਂਬਰੀ ਕਮੇਟੀ ਸੀਗੇ ਵੀ ਆਪਣੀ ਬਹਿ ਕੇ ਵੀ ਮਤਭੇਦ ਆਪਣੇ ਹੈਗੇ ਆ ਵੱਖਰੇ ਆ, ਜਿਹੜੀ ਲੜਾਈ ਬਹੁਤ ਵੱਡੀ ਆਪਾਂ ਨੂੰ ਲੜਨੀ ਸਾਂਝੀ ਲੜਨੀ ਚਾਹੀਦੀ ਹੈ।
ਹੂੰ ਹੂੰ
ਉਹ ਚ ਕਹੇ ਚਲੋ ਨਾ ਤੁਸੀਂ ਸਮਝੌਤਾ ਕਰੋ, ਤੁਸੀਂ ਇੱਕ ਸਮਝੌਤਾ ਕਰ ਲਓ, ਅਸੀਂ ਪੰਜਾਬ 'ਚ ਬੈਠੇ ਲੜਾਂਗੇ, ਅਸੀਂ ਜਿਹੜਾ ਪੰਜਾਬ 'ਚ ਲਾਗੂ ਪ੍ਰੋਗਰਾਮ ਕਰਾਂਗੇ ਤੁਸੀਂ ਉੱਥੇ ਦਿੱਲੀ ਬੈਠੇ ਲਾਗੂ ਕਰ ਦਿਆ ਕਰੋ, ਜਿਹੜਾ ਤੁਸੀਂ ਦਿੱਲੀ ਲਾਗੂ ਕਰੋਗੇ ਅਸੀਂ ਪੰਜਾਬ 'ਚ ਬੈਠੇ ਲਾਗੂ ਕਰ ਦਿਆ ਕਰੋ।
ਹੂੰ
ਉਹ ਚੀਜ਼ ਤੇ ਨਹੀਂ ਮੰਨੇ।
ਹੂੰ
ਚਲੋ ਅੱਜ ਕਮੇਟੀ ਆਊਗੀ, ਪਰਮਾਤਮਾ ਅੱਗੇ ਆਪਾਂ ਅਰਦਾਸ ਕਰਦੇ ਹਾਂ
ਹੂੰ
ਏਕਤੇ ਦੀ ਸਾਂਝ ਬਣੇ, ਜੋ ਡੱਲੇਵਾਲ ਦੀ ਜਾਨ ਬਹੁਤ ਕੀਮਤੀ ਆ ਉਹਨੂੰ ਬਚਾਇਆ ਜਾ ਸਕੇ।
ਪ੍ਰਧਾਨ ਜੀ, ਜਿਵੇਂ ਚਲੋ ਆਪਾਂ ਮੰਨਦੇ ਹਾਂ ਥੋੜ੍ਹੇ ਜਥੇਬੰਦੀਆਂ ਦੇ ਆਪਸ ਵਿੱਚ ਲੱਖ ਮਤਭੇਦ ਹੋ ਸਕਦੇ ਆ ਆਪਸ ਵਿੱਚ, ਪਰ ਜਿਹੜੇ ਕਿਸਾਨ ਆ ਤੇ ਮੰਗਾਂ ਉਹਨਾਂ ਸਾਰਿਆਂ ਦੀਆਂ ਇੱਕ ਹੀ ਆ। ਜਿਹੜੇ ਉੱਥੇ ਕਿਸਾਨ ਬੈਠੇ ਕੋਈ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ, ਉਹ ਕਿਸਾਨ ਵੀ ਆਵਾਜ਼ਾਂ ਮਾਰ ਰਹੇ ਆ ਵੀ ਸਾਡੀ ਮਦਦ ਤੇ ਦੂਸਰੀਆਂ ਜਥੇਬੰਦੀਆਂ ਆਉਣ ਆਓ। ਕੀ ਇਹ ਕੋਈ ਈਗੋ ਦੀ ਲੜਾਈ ਤਾਂ ਨਹੀਂ ਬਣੀ ਪਈ ਵੀ ਜੇ ਮੰਨ ਲਾ ਮੋਰਚਾ ਜਿੱਤ ਜਾਊਗਾ ਤਾਂ ਉਸ ਵਿੱਚ ਡੱਲੇਵਾਲ ਦਾ ਨਾਮ ਮੂਹਰੇ ਆ ਜਾਊਗਾ, ਕ੍ਰੈਡਿਟ ਵਾਰ ਤਾਂ ਨਹੀਂ ਕੋਈ ਬਣੀ ਪਈ, ਇਸੇ ਕਰਕੇ ਤੁਸੀਂ ਜਾ ਰਹੇ?
ਨਹੀਂ, ਸਵਾਲ ਤੁਸੀਂ ਬਹੁਤ ਵਧੀਆ ਕੀਤਾ। ਜਿਹੜੇ ਪਤਾ ਆਪਣੇ ਪਾਸੇ ਗਵਾਂਢੀ ਆਪਣੇ ਨਹੀਂ ਰਹਿੰਦੇ ਹੁੰਦੇ, ਕਿਸੇ ਗਵਾਂਢੀ ਨਾਲ ਆਪਣੀ ਲੜਾਈ ਲੜਾਈ ਹੋਈ ਹੋਵੇ ਤੇ ਉਹਨੂੰ ਕੋਈ ਕੁੱਟਣ ਆ ਗਿਆ
ਹੂੰ ਹੂੰ ਹੂੰ
ਤੇ ਜਿਹੜਾ ਗਵਾਂਢੀ ਆ, ਗਵਾਂਢੀ ਹਮਦਰਦੀ ਤਾਂ ਹੁੰਦੀ ਆ, ਮੈਨੂੰ ਕੁੱਟੀ ਜਾਂਦੇ ਆ, ਆਪਾਂ ਇਹਨੂੰ ਬਚਾਈਏ ਜਾ ਕੇ।
ਹੂੰ
ਪਰ ਜੇ ਆਪਾਂ ਬਚਾਉਣ ਦੀ ਬਜਾਏ ਜਦੋਂ ਗਏ ਉੱਥੇ ਗਵਾਂਢੀ ਗਏ ਇਹਨੂੰ ਗਲ ਉਹਦੇ ਪੈ ਗਏ ਯਾਰ, ਤਾਂ ਯਾਰ ਇਹਨਾਂ ਲੜਾਈ ਪਵਾਤੀ।
ਹੂੰ
ਇਸੇ ਕਰਕੇ ਅਸੀਂ ਡਰ ਰਹੇ ਹਾਂ। ਸਾਡਾ ਜਿਹੜਾ ਕੱਲ੍ਹ ਵੀ ਸੰਯੁਕਤ ਮੋਰਚਾ, ਜਿਹਨੇ ਅਸੀਂ ਗਵਰਨਰ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਹੈ ਵੀ ਜਿਹੜੀ ਕਿਸਾਨਾਂ ਦੀ ਰਹਿੰਦੀ ਹੈ ਮੰਗਾਂ, ਸਾਡੇ ਡੱਲੇਵਾਲ ਦੀ ਜਾਨ ਕੀਮਤੀ ਹੈ, ਇਸ ਵੱਲ ਸਰਕਾਰ ਧਿਆਨ ਕਰੇ ਤੇ ਨਹੀਂ ਸੰਯੁਕਤ ਕਿਸਾਨ ਮੋਰਚਾ ਆਪਦੇ ਤੌਰ ਤੇ ਪਾਸੇ ਬੈਠਾ ਹੀ ਕਾਲਾਂ ਦੇਊਗਾ।
ਹੂੰ ਹੂੰ ਠੀਕ ਹੈ।
ਜਿਵੇਂ ਡੱਲੇਵਾਲ ਸਾਹਿਬ ਅਸੀਂ ਪਤਾ ਲੈਣ ਵੀ ਗਏ, ਅਸੀਂ ਗੱਲਬਾਤ ਦਾ ਵੀ ਬਣਾਇਆ ਜਰੀਆ।
ਹੂੰ
ਪਹਿਲੀ ਗੱਲ ਤਾਂ ਪੰਧੇਰ ਸਾਹਿਬ ਨੇ ਕਿਹਾ, ਡੱਲੇਵਾਲ ਸਾਹਿਬ ਨੇ ਤਾਂ ਫੋਨ ਵੀ ਨਹੀਂ ਚੱਕਿਆ, ਗਰਾ ਸਾਹਿਬ ਦੱਸ ਰਹੇ ਸੀਗੇ, ਇਹਨਾਂ ਮਿੰਨਤਾਂ ਕਰ ਰਹੇ ਕਿ ਪਤਾ ਨਹੀਂ ਕੀ ਈਗੋ ਆ ਉਹਨਾਂ ਚੋਂ। ਜਿਹੜੀ ਲੜਾਈ ਅੱਜ ਈਗੋ ਦੇ ਨਹੀਂ, ਜਿਹੜੀ ਸਾਡੀ ਕਿਸਾਨੀ ਬਚਾਉਣ ਦੀ ਹੈ, ਸਾਡੀ ਜਵਾਨੀ ਬਚਾਉਣ ਦੀ ਹੈ, ਜਿਹੜੀ ਆਪਾਂ ਜਿਹੜੀ ਲੜਾਈ ਲੜ ਰਹੇ ਆ, ਇਹ ਤਾਂ ਕਹਿ ਰਹੇ ਆ ਵੀ ਉੱਥੇ ਪਹਿਲਾਂ ਉੱਠ ਕੇ ਆ ਗਏ।
ਹੂੰ
ਜਦੋਂ ਆਪਣੇ ਤਿੰਨ ਕਾਲੇ ਕਾਨੂੰਨ ਵਾਸਤੇ ਗਏ ਸੀ, ਤਿੰਨੇ ਕਾਲੇ ਕਾਨੂੰਨ ਰੱਦ ਕਰਤੇ। ਇਹ ਤਾਂ ਕਹਿੰਦੇ ਰੱਦ ਨਹੀਂ ਹੋਏ, ਰੱਦ ਹੋਏ ਆ, ਵਿਧਾਨ ਸਭਾ ਚ ਉਹਦਾ ਮਤਾ ਪਿਆ, ਮਤਾ ਪਾ ਕੇ ਰੱਦ ਹੋਏ ਆ। ਅੱਜ ਸੈਂਟਰ ਸਰਕਾਰ ਨੇ ਕੀ ਕੀਤਾ? ਉਹਨਾਂ ਨੇ ਸੈਂਟਰ ਸਰਕਾਰ ਨੇ ਪਿੱਛੋਂ ਦੇ ਜਿਹੜੇ ਆਪਣੇ ਕਾਨੂੰਨ ਪੂਰੇ ਸਟੇਟਾਂ ਨੂੰ ਲਾਗੂ ਕਰਤਾ ਵੀ ਜੇ ਸਟੇਟਾਂ ਦਾ ਅਧਿਕਾਰ ਸੈਂਟਰ ਕੋਲ ਕੀਤਾ ਜਾਵੇ, ਜਿਹੜੇ ਬਾਅਦ ਚ ਨਗਰ ਮੰਡੀਆਂ ਭੰਗ ਕੀਤੀਆਂ ਜਾਣ। ਇਸ ਵਾਸਤੇ ਜਿਹੜੀ ਲੜਾਈ ਹੈ, ਲੜਾਈ ਅਸੀਂ ਲੜਾਂਗੇ। ਅੱਜ ਕੱਲ੍ਹ ਵੀ ਕੀਤਾ ਵਾ, ਜਿਹੜੀ ਇਹਨਾਂ ਨੇ ਹੋਰ ਡਰਾਫਟ ਲਿਆਂਦਾ ਵਾ ਨਵਾਂ, ਅਸੀਂ ਖੁੱਡੀਆਂ ਸਾਹਿਬ ਨਾਲ ਵੀ ਢਾਈ ਤਿੰਨ ਘੰਟੇ ਮੀਟਿੰਗ ਹੋਈ ਆ, ਉਹਨੂੰ ਵੀ ਦੱਸ ਕੇ ਆਏ ਆ।
ਹੂੰ
ਜਿਹੜੀ ਲੜਾਈ ਹੈ ਇਹ ਜਿਹੜੀ ਅੱਜ ਸੋਨੂੰ ਸਰਕਾਰ ਬਾਨਵੇਂ ਐਮ ਐਲ ਏ ਹੈ, ਸੋਨੂੰ ਵਿਧਾਨ ਸਭਾ ਦਾ ਮਤਾ ਪਾ ਕੇ ਇਹ ਜਮਾ ਰੱਦ ਕਰਨੇ ਚਾਹੀਦੇ ਆ। ਜੇ ਤੁਸੀਂ ਇਸ ਪਾਸੇ ਗੌਰ ਨਾ ਕਰਾਂਗੇ, ਅਸੀਂ ਲੜਾਈ ਵੱਡੀ ਵਿੱਢਾਂਗੇ। ਜੇ ਤੁਸੀਂ ਇਹਨਾਂ ਸੋਧਾਂ ਕਰਕੇ ਭੇਜੋਗੇ, ਉਹ ਵੀ ਗਲਤ ਹੈ। ਕਿਉਂਕਿ ਕਾਰਨ ਕੀ, ਅਸੀਂ ਖੁੱਡੀਆਂ ਸਾਹਿਬ ਨੂੰ ਖੁਦ ਕਿਹਾ, ਜਿਹੜੀ ਤੁਸੀਂ ਐਮ ਐਸ ਪੀ ਹੈ, ਜਿਹੜੀ ਬਾਸਮਤੀ ਹੈ, ਉਹ ਤੇ ਤੁਸੀਂ ਐਮ ਐਸ ਪੀ ਦਿਓ। ਜਿਹੜਾ ਸਾਡਾ ਤੁਸੀਂ ਪਾਣੀ ਤੇ ਆਪਾਂ ਅੱਜ ਨਿਰਭਰ ਬੈਠੇ, ਜਿਹੜੇ ਸੌ ਵਾਲਾ ਸਾਡਾ ਪਾਣੀ ਖਰਾਬ ਹੋ ਚੁੱਕਿਆ, ਸਾਡਾ ਦੋ ਸੌ ਵਾਲਾ ਪਾਣੀ ਖਰਾਬ ਹੋ ਚੁੱਕਿਆ, ਸਾਡਾ ਤਿੰਨ ਸੌ ਵਾਲਾ ਪਾਣੀ ਖਰਾਬ ਹੋ ਚੁੱਕਿਆ, ਜਿਹੜਾ ਛੇ ਸੱਤ ਸੌ ਤੇ ਜਾ ਵੜਿਆ, ਇਸ ਤੋਂ ਬਾਅਦ ਤਾਂ ਜਿਵੇਂ ਕਹਿੰਦੇ ਹੁੰਦੇ ਕਿੱਥੇ ਕਿ ਜਾਵਾਂਗੇ ਆਪਾਂ। ਇਹ ਚੀਜ਼ਾਂ ਘੋਖਣ ਵਾਲੀਆਂ, ਇਹਨਾਂ ਤੇ ਗੌਰ ਕਰਨ ਵਾਲੀ ਹੈ। ਜਿਹੜੀ ਤੁਸੀਂ ਬਾਸਮਤੀ ਤੇ ਦੇ ਦਿਓ, ਤੁਸੀਂ ਆਲੂਆਂ ਤੇ ਦੇ ਦਿਓ, ਜਿਹੜੀ ਰਹਿੰਦੀ ਤੁਸੀਂ ਸਬਜ਼ੀਆਂ ਤੇ, ਮੂੰਗੀ ਤੇ, ਦਾਲਾਂ ਤੇ, ਸਾਰੇ ਤੇ ਐਮ ਐਸ ਪੀ ਦਿਓ, ਤਾਂ ਕਿ ਜਿਹੜਾ ਆਪਾਂ ਪਾਣੀ ਆਪਦਾ ਪਾਣੀ ਬਚਾ ਸਕੀਏ। ਉਸ ਤੋਂ ਬਾਅਦ ਅਸੀਂ ਖੁੱਡੀਆਂ ਸਾਹਿਬ ਨੇ ਇੱਕ ਗੱਲ ਹੋਰ ਵੀ ਕਹੀ ਹੈ, ਜਿਹੜਾ ਸਾਡਾ ਪੰਜਾਬ ਹੈ ਪੰਜ ਦਰਿਆਵਾਂ ਦੀ ਧਰਤੀ ਸੀਗੀ, ਸਾਡੇ ਕੋਲੇ ਹਰੇਕ ਫਸਲ ਹੁੰਦੀ ਹੈ, ਪਾਣੀ ਆਪਣੇ ਕੋਲੇ ਹੈ, ਉਸ ਤੋਂ ਬਾਅਦ ਬਿਜਲੀ ਆਪਾਂ ਬਣਾ ਕੇ ਤਿਆਰ ਕਰਦੇ ਹਾਂ ਇਹਨੂੰ, ਤੇ ਸੈਂਟਰ ਸਰਕਾਰ ਕੰਨੀ ਆਪਾਂ ਨੂੰ ਝਾਕਣਾ ਪੈਂਦਾ।
ਹੂੰ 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 ਹੂੰ
ਜਿਹੜੇ ਸੈਲੋ ਆ ਵੱਡੇ ਵੱਡੇ, ਉਹ ਅਡਾਨੀ ਅੰਬਾਨੀ ਵਰਗਿਆਂ ਨੂੰ ਉਡਾਈ ਜਾਂਦੇ ਆ।
ਹੂੰ
ਵੀ ਅਸੀਂ ਕੁੜੀਆਂ ਨੂੰ ਬੇਨਤੀ ਕੀਤੀ ਹੈ, ਤੁਹਾਡੀ ਸਰਕਾਰ ਹੈ ਜਿਹੜੀ ਆਪਣੇ ਮੰਡੀਆਂ ਦੇ ਮੰਡੀਆਂ ਚੋਂ ਵੀ ਆਪਾਂ ਪੈਸੇ ਕਮਾ ਕੇ ਮੰਡੀਆਂ ਆਪਾਂ ਆਪਦੀਆਂ ਪੱਕੀਆਂ ਕਰ ਲਈਆਂ।
ਹੂੰ
ਪੂਰੇ ਵਰਲਡ ਚੋਂ ਪੰਜਾਬ ਇੱਕ ਪਹਿਲੇ ਨੰਬਰ ਤੇ ਹੈ ਜਿਹਦੇ ਕੋਲੇ ਮੰਡੀਕਰਨ ਪੂਰਾ ਧਨਾੜ ਹੈ।
ਹੂੰ
ਇਹਨਾਂ ਨੂੰ ਵੇਖ ਕੇ ਕੁਝ ਸਟੇਟਾਂ ਤੋਂ ਨਹੀਂ ਹੋਇਆ, ਪਰ ਹਰਿਆਣਾ ਨੇ ਰੀਸ ਕੀਤੀ ਹੈ। ਹਰਿਆਣਾ 'ਚ ਫੇਰ ਵੀ ਕੁਛ ਹੱਦ ਤਾਈਂ ਮੰਡੀਆਂ ਚਾਲੂ ਹੋ ਗਈਆਂ, ਮੰਡੀਆਂ ਆਪਣੇ ਕੋਲੇ ਹੋ ਗਈਆਂ। ਜਿਹੜੇ ਸੈਲੋ ਤੇ ਜਿਹੜੇ ਅਡਾਨੀ ਅੰਬਾਨੀ ਵਰਗੇ ਬਣਾਈ ਜਾਏ, ਪੰਜਾਬ ਸਰਕਾਰ ਕੋਲੇ ਪੈਸਾ ਬਹੁਤ ਹੈ, ਪੰਜਾਬ ਸਰਕਾਰ ਲਾ ਕੇ ਆਪਦਾ ਸੈਲੋ ਬਣਾਉਣ। ਜਿਹੜੀ ਸੈਂਟਰ ਸਰਕਾਰ ਆਪਾਂ ਨੂੰ ਔਖਾ ਕੱਢਦੀ ਹੈ, ਉਹਨਾਂ ਨੂੰ ਜਾ ਕੇ ਸਾਰੀਆਂ ਚੀਜ਼ਾਂ ਦੇਣ ਵੀ ਸਾਡੇ ਕੋਲੇ ਪਈਆਂ ਤੇ ਅਸੀਂ ਆਪਦੀ ਮਰਜ਼ੀ ਨਾਲ ਦੇਵਾਂਗੇ, ਪੂਰਾ ਰੇਟ ਕਿਸਾਨਾਂ ਨੂੰ ਮਿਲੇ। ਫਿਰ ਉਸ ਤੋਂ ਬਾਅਦ ਜਿਹੜਾ ਵਾਹਗਾ ਬਾਰਡਰ ਹੈ, ਇਹ ਵਾਹਗਾ ਬਾਰਡਰ ਕਿਉਂ ਨਹੀਂ ਖੋਲ੍ਹਦੇ? ਇਹ ਵਾਹਗਾ ਬਾਰਡਰ ਖੋਲ੍ਹਿਆ ਜਾਵੇ ਤਾਂ ਕਿ ਜਿਹੜਾ ਸਾਡਾ ਕਿਸਾਨ ਆ, ਜਿਹੜੀ ਜਿਹੜੀਆਂ ਖੁਸ਼ਹਾਲ ਹੋ ਕੇ ਜਿਹੜੇ ਉੱਧਰ ਪਾਕਿਸਤਾਨ 'ਚ ਕਿੰਨਾ ਰੇਟ ਮਿਲੂਗਾ, ਦੂਜੇ ਕੰਟਰੀਆਂ ਨੂੰ ਜਾਊਗਾ ਇੱਥੋਂ। ਫਿਰ ਜਿਹੜੀ ਕਾਰਪੋਰੇਟ ਘਰਾਣਿਆਂ ਦੀ ਆਪਾਂ ਮੋਦੀ ਸਰਕਾਰ ਨਹੀਂ ਕਹਿ ਸਕਦੇ, ਜਿਹੜੇ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਹੈ, ਇਹ ਸਰਕਾਰ ਨਹੀਂ, ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੈ। ਕਾਰਪੋਰੇਟ ਘਰਾਣਿਆਂ ਦੇ ਅਸੀਂ ਕਿਵੇਂ ਕਹਿ ਸਕਦੇ ਹਾਂ? ਜਿਹੜੇ ਸਾਡੇ ਜਿਹੜੇ ਸੜਕਾਂ ਸੜਕਾਂ ਸਾਡੇ ਪਹਿਲਾਂ ਚੱਲੀਆਂ ਸੀ, ਆ ਜਿਹੜੀ ਵੱਡੀਆਂ ਵੱਡੀਆਂ ਸਾਨੂੰ ਸੜਕਾਂ ਦੇਤੀਆਂ, ਸੜਕਾਂ ਦੇ ਰਹੇ ਆ ਤੇ ਸਾਡੀਆਂ ਮੰਡੀਆਂ ਖੋਹ ਰਹੇ ਆ।
ਹੂੰ ਹੂੰ
ਫਿਰ ਇਹਨੂੰ ਆਪਾਂ ਮੋਦੀ ਸਰਕਾਰ ਕਿਵੇਂ ਕਵਾਂਗੇ? ਇਹ ਮੰਡੀਆਂ ਦੇ ਕੇ ਉਸ ਤੋਂ ਬਾਅਦ ਇਹਨੇ ਕਿਸਾਨਾਂ ਦੀ ਖਾਤਰ ਜਿਹੜੇ ਇਹਨਾਂ ਨੇ ਨਵਾਂ ਖਰੜਾ ਤਿਆਰ ਕੀਤਾ ਹੈ, ਜੇ ਲਾਗੂ ਕਰਨਾ ਚਾਹੁੰਦੀ ਹੈ, ਸਾਡਾ ਵਪਾਰ ਇੱਥੇ ਬੈਠਾ, ਸਾਡੇ ਜਿਹੜੇ ਸਰਕਾਰੀ ਮੰਡੀਆਂ ਚੱਲਦੀਆਂ ਉਹਨਾਂ ਨੂੰ ਚੱਲਣ ਦੇ। ਜਿਹੜਾ ਵਪਾਰੀ ਹੈ ਇਹਨਾਂ ਦਾ ਭਾਵੇਂ ਅਡਾਨੀ ਆ ਜੇ ਭਾਵੇਂ ਅੰਬਾਨੀ ਆ ਜੇ, ਜੇ ਸਰਕਾਰ ਦਾ ਇੱਕੀ ਸੌ ਰੁਪਇਆ ਰੇਟ ਹੈ ਕਣਕ ਦਾ, ਉਹ ਬਾਈ ਸੌ ਨੂੰ ਲੈਣ, ਦਸ ਰੁਪਏ ਵੱਧ ਕੇ ਲੈਣ ਭਾਵੇਂ ਤੀਹ ਰੁਪਏ ਲੈਣ, ਕਿਸਾਨਾਂ ਨੂੰ ਉੱਥੇ ਫਾਇਦਾ ਹੋਊਗਾ ਨਾ। ਇਹ ਤਾਂ ਨਹੀਂ ਜਿਹੜੇ ਮੰਡੀਆਂ ਚੋਂ ਜਦੋਂ ਬੰਦ ਕਰਤੀਆਂ ਤੇ ਦੂਜੇ ਪਾਸੇ ਇਹ ਮੁੜ ਕੇ ਆਪਦਾ ਲਾਗੂ ਕਰਨ। ਤੁਹਾਨੂੰ ਇੱਕ ਦੱਸ ਰਹੇ ਹਾਂ ਜਿਹੜੀ ਇਹਨਾਂ ਨੇ ਅਡਾਨੀਆਂ ਨੇ ਕੀਤੀ ਵੇ ਆਪਣੇ ਕਿਸਾਨਾਂ ਨਾਲ ਵਾਪਰੀ ਹੈ। ਹਿਮਾਚਲ ਦੀ ਮੰਡੀ ਹੈ, ਸੇਬਾਂ ਦੀ ਮੰਡੀ ਸੀਗੀ। ਇਹਨਾਂ ਨੇ ਕੀ ਕੀਤਾ, ਉੱਥੇ ਆਪਦੇ ਵੱਡੇ ਸ਼ੈਲੋ ਬਣਾ ਕੇ, ਵੱਡੇ ਗੋਦਾਮ ਬਣਾ ਕੇ ਇਹਨਾਂ ਨੇ ਪੂਰਾ ਰੇਟ ਦੇਤਾ। ਜਦੋਂ ਰੇਟ ਉਹਨਾਂ ਨੇ ਫੁੱਲ ਦੇਤਾ, ਉਸ ਤੋਂ ਬਾਅਦ ਦੋ ਸਾਲਾਂ ਬਾਅਦ ਇੱਕਦਮ ਰੇਟ ਥੱਲੇ ਸਿੱਟਤਾ। ਉੱਥੇ ਵਪਾਰੀ ਵੀ ਖਤਮ ਹੋ ਗਿਆ, ਸਾਡਾ ਕਿਸਾਨ ਵੀ ਖਤਮ ਹੋ ਗਿਆ। ਹੱਥ ਕਿਹਦੇ ਆ ਗਿਆ? ਅਡਾਨੀ ਅੰਬਾਨੀਆਂ ਦੇ। ਅੱਜ ਉਹੀ ਜਿਹੜੀਆਂ ਸਰਕਾਰਾਂ ਇਹ ਇਹ ਜਿਹੜੀਆਂ ਹੜੱਪਣਾ ਚਾਹੁੰਦੀਆਂ, ਜਿਹੜੀ ਪੰਜਾਬ ਦੀ ਪੈਲੀ ਹੋ ਗਈ, ਪਹਿਲੀ ਪਹਿਲੀ ਗੱਲ ਤਾਂ ਪੈਲੀ ਇਹਨਾਂ ਸੜਕਾਂ ਤੇ ਰੋਕਤੀ। ਉਦੋਂ ਬਾਅਦ ਜਿਹੜੀਆਂ ਮੰਡੀਆਂ ਪੱਕੀਆਂ ਹੋਈਆਂ, ਮੰਡੀਆਂ ਚੋਂ ਕਿਸਾਨਾਂ ਨੂੰ ਬਾਹਰ ਕੱਢਣਾ ਚਾਹੁੰਦੀਆਂ। ਸਾਡੀਆਂ ਮੰਡੀਆਂ ਬਹੁਤ ਵਧੀਆ ਚੱਲ ਰਹੀਆਂ। ਜੇ ਸਰਕਾਰ ਇਸ ਸਜ਼ਾ ਇਹਨੂੰ ਠੀਕ ਕਰਨਾ ਚਾਹੁੰਦੀ ਹੈ ਜਾਂ ਕੋਈ ਢੰਗ ਨਾਲ ਕੁਛ ਲਾਗੂ ਕਰਨਾ, ਇਹ ਚੀਜ਼ ਤੇ ਲਾਗੂ ਨਾ ਕਰੇ। ਸਾਡੇ ਕਿਸਾਨਾਂ ਨੂੰ ਕੋਈ ਵਪਾਰੀ ਆ ਕੇ ਸਾਡੇ ਕਣਕ ਖਰੀਦੇ, ਸਾਡੇ ਮੱਕੀ ਖਰੀਦੇ, ਸਾਡੇ ਚੌਲ ਖਰੀਦੇ, ਸਾਡਾ ਕੁਝ ਵੀ ਖਰੀਦੇ, ਅਸੀਂ ਤਿਆਰ ਹਾਂ ਦੇਣ ਨੂੰ। ਸਰਕਾਰੀ ਰੇਟ ਨਹੀਂ ਸਾਡਾ ਟੁੱਟਣਾ ਚਾਹੀਦਾ।
ਪ੍ਰਧਾਨ ਜੀ, ਆਪਾਂ ਵਾਪਸ ਅੰਦੋਲਨ ਤੇ ਆਉਣਾ, ਜਿਵੇਂ ਕਿ ਪਹਿਲਾਂ ਦਾ ਕਿਸਾਨੀ ਅੰਦੋਲਨ ਹੋਇਆ ਤੇਰਾਂ ਮਹੀਨੇ ਚੱਲਿਆ ਦਿੱਲੀ ਦੇ ਵਿੱਚ, ਉਸ ਟਾਈਮ ਤੇ ਤੁਸੀਂ ਡੱਲੇਵਾਲ ਦੀ ਜਥੇਬੰਦੀ ਦਾ ਹਿੱਸਾ ਸੀਗੇ ਉਸ ਟਾਈਮ ਤੇ, ਨਾ ਜੀ? ਉਸ ਟਾਈਮ ਤੇ ਕਿਹਾ ਜਾਂਦਾ ਕਿ ਡੱਲੇਵਾਲ ਦੀ ਜਥੇਬੰਦੀ ਵਾਲੇ ਕਹਿੰਦੇ ਆ ਵੀ ਅਸੀਂ ਕਿਹਾ ਸੀਗਾ ਬਈ ਬੈਠ ਜਾਓ ਹੋਰ ਟਾਈਮ, ਬਈ ਆਪਣੀਆਂ ਜਿਹੜੀਆਂ ਮੰਗਾਂ ਇਹਨਾਂ ਨੂੰ ਆਪਾਂ ਲਿਖਤੀ ਰੂਪ ਵਿੱਚ ਲੈ ਲਈਏ। ਕਿ ਉਸ ਟਾਈਮ ਤੇ ਜਿਹੜਾ ਜਿਹੜਾ ਫੈਸਲਾ ਹੋਇਆ ਸੀ ਕਿ ਉਸ ਵੇਲੇ ਡੱਲੇਵਾਲ ਦੇ ਜਿਹੜਾ ਵਰਗ ਆ ਉਹ ਕਹਿ ਰਿਹਾ ਵੀ ਇਹਨਾਂ ਨੇ ਕਾਹਲੀ ਕੀਤੀ ਉੱਠਣ ਦੇ ਵਿੱਚ, ਕੋਈ ਇਹਨਾਂ ਸਮਝੌਤਾ ਹੋ ਗਿਆ ਸੀਗਾ ਕੋਈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਉਸ ਟਾਈਮ ਦਾ ਤੁਸੀਂ ਵੀ ਡੱਲੇਵਾਲ ਦੀ ਜਥੇਬੰਦੀ ਦੇ ਵਿੱਚ ਸੀਗੇ, ਕਿ ਇਹ ਗੱਲ ਸੱਚ ਹੈ ਕਿ ਡੱਲੇਵਾਲ ਨੇ ਕਿਹਾ ਸੀਗਾ ਵੀ ਆਪਾਂ ਹੋਰ ਟਾਈਮ ਬਹਿ ਜਾਈਏ ਤੇ ਦੂਸਰੀਆਂ ਜਥੇਬੰਦੀਆਂ ਨੇ ਕਾਹਲੀ ਕੀਤੀ ਉੱਥੋਂ ਉੱਠਣ ਦੀ?
ਨਹੀਂ, ਤੁਹਾਡਾ ਸਵਾਲ ਮੈਂ ਬਹੁਤ ਵਧੀਆ ਕੀਤਾ, ਜਿਹੜਾ ਸਵਾਲ ਕੀਤਾ ਨਾ, ਜਿਹੜਾ ਤੁਸੀਂ ਕਾਹਲੀ ਕੀਤੀ ਹੈ।
ਹੂੰ
ਆਪਾਂ ਦਿੱਲੀ ਲੈਣ ਕੀ ਗਏ ਸੀ? ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਗਏ ਸੀ।
ਹੂੰ
ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੁਦ ਉਹਨੇ ਬੋਲਤਾ।
ਹੂੰ
ਜੇ ਆਪਾਂ ਨਾਲ ਦੀ ਨਾਲ ਉੱਠ ਖੜੇ, ਆਪਾਂ ਗਲਤ ਸੀਗੇ।
ਹੂੰ
ਉਦੋਂ ਬਾਅਦ ਆਪਣੀ ਜਥੇਬੰਦੀਆਂ ਨੇ, ਰਾਜੇਵਾਲ ਸਾਹਿਬ ਨੇ ਵੀ ਦੱਸਿਆ ਵਾ, ਅਸੀਂ ਕਹਿਣਾ ਵੀ ਸਾਡਾ ਐਂ ਬੋਲਿਆ ਨਹੀਂ, ਬੋਲ ਕੇ ਸਰਕਾਰਾਂ ਮੁੱਕਰ ਜਾਂਦੀਆਂ।
ਹੂੰ ਹੂੰ
ਇਹਦਾ ਜਿਹੜਾ ਤੁਸੀਂ ਕਾਲੇ ਕਾਨੂੰਨ ਰੱਦ ਕੀਤੇ ਆ, ਇਹਨੂੰ ਵਿਧਾਨ ਸਭਾ ਤੇ ਮਤਾ ਪਾ ਕੇ ਇਹਨੂੰ ਜਮਾਂ ਰੱਦ ਕੈਂਸਲ ਦਿਓ, ਕਿਉਂਕਿ ਉਹਨਾਂ ਨੇ ਨਾਲ ਦੀ ਨਾਲ ਮਤਾ ਪਾ ਕੇ ਜਿਹੜੇ ਤਿੰਨੇ ਕਾਨੂੰਨ ਰੱਦ ਕਰਤੇ। ਉਦੋਂ ਬਾਅਦ ਆਪਣਾ ਬੈਠਣ ਦਾ ਉੱਥੇ ਹੱਕ ਹੀ ਨਹੀਂ ਸੀਗਾ।
ਹੂੰ
ਸੀਗਾ ਬੈਠਣ ਦਾ ਹੱਕ ਕੋਈ ਆ? ਇਹ ਕਹਿ ਨਹੀਂ ਸਕਦੇ ਕੀ ਹੈ, ਨਿਕਲਿਆ ਹੋਊ ਲੋਕਾਂ ਸਾਹਮਣੇ ਗੱਲ, ਬਾਹਲਾ ਚਿਰ ਲੁਕਦੀ ਨਹੀਂ ਹੁੰਦੀ ਵੀ ਕਿਉਂ ਪਾਇਆ।
ਉਸ ਦੇ ਵਿੱਚ ਤਾਂ ਇੱਕ ਡੱਲੇਵਾਲ ਸਾਹਿਬ ਇਹ ਵੀ ਇਲਜ਼ਾਮ ਲਾਉਂਦੇ ਆ ਕਿ ਇਹਨਾਂ ਨੇ ਕੋਈ ਤਿੰਨ ਸੌ ਕਰੋੜ ਦਾ ਜਾਂ ਕੋਈ ਘਪਲਾ ਵੀ ਹੋਇਆ, ਕੋਈ ਪੈਸੇ ਵੀ ਖਾਦੇ ਆ ਕੋਈ ਜਥੇਬੰਦੀ ਐਸਕੇਐਮ ਨੇ ਕੋਈ, ਇਸ ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਜਿਹੜੇ ਇਹ ਵੀ
ਇਹ ਵੀ ਤੁਹਾਡਾ ਸਵਾਲ ਬਹੁਤ ਵਧੀਆ ਹੈ। ਡੱਲੇਵਾਲ ਸਾਹਿਬ ਨੇ ਕਹਿਤਾ ਤਿੰਨ ਸੌ ਕਰੋੜ ਰੁਪਏ ਖਾਧਾ ਹੈ, ਮੋਦੀ ਨੂੰ ਤਿੰਨ ਕਾਨੂੰਨ ਕਾਲੇ ਰੱਦ ਕਰਾਉਣ ਦੀ ਕੀ ਲੋੜ ਸੀਗੀ?
ਹਾਂ, ਉਦੋਂ ਗੱਲਾਂ ਕਿਉਂਕਿ ਉਸ ਟਾਈਮ ਤੇ ਰੌਲਾ
ਡੱਲੇਵਾਲ ਸਾਹਿਬ ਨੇ ਕਿਹਾ ਤਿੰਨ ਸੌ ਕਰੋੜ ਰੁਪਏ ਖਾਧਾ ਹੈ। ਡੱਲੇਵਾਲ ਸਾਹਿਬ ਖੁਦ ਇੱਕ ਆਗੂ ਸੀਗਾ, ਬਹੁਤ ਵੱਡੇ ਸੀਗੇ, ਠੀਕ ਹੈ ਨਾ, ਉਹਨਾਂ ਨੇ ਕਹਿਤਾ। ਜੇ ਪਤਾ ਤਾਂ ਜ਼ਾਹਰ ਕਰੇ, ਲੀਡਰਾਂ ਦੇ ਨਾਲ ਦੇ ਨਾਲ ਦੱਸੋ ਵੀ ਆਹ ਲੀਡਰ ਨੇ ਖਾਧਾ। ਜੇ ਇੱਕ ਚੀਜ਼ ਤੁਸੀਂ ਦੱਸੋ, ਜੇ ਤੁਹਾਡੇ ਤੋਂ ਪੈਸੇ ਲੈਣੇ ਆ, ਜਦੋਂ ਤੁਹਾਡੇ ਨਾਲ ਪੈਸੇ ਦਿੱਤੇ ਗਏ, ਉਸ ਤੋਂ ਬਾਅਦ ਤੁਹਾਡਾ ਕੋਈ ਰੌਲਾ ਨਹੀਂ ਰਹਿੰਦਾ। ਮੋਦੀ ਤਿੰਨ ਕਾਲੇ ਕਾਨੂੰਨ ਕਿਉਂ ਰੱਦ ਕਰੂਗਾ, ਨਾ ਤਿੰਨ ਸੌ ਕਰੋੜ ਰੁਪਈਆ ਦੇਵੇ ਤੇ ਨਾਲੇ ਕਾਲੇ ਕਾਨੂੰਨ ਰੱਦ ਕਰੇ? ਇਹ ਕਿਹੜੀ ਕਿਤਾਬ 'ਚ ਲਿਖਿਆ ਵਾ?
ਨਹੀਂ, ਉਹ ਕਹਿੰਦੇ ਨਾ ਵੀ ਉਸ ਟਾਈਮ ਤੇ ਐਸਕੇਐਮ ਨੂੰ ਪੈਸਾ ਬਹੁਤ ਇਕੱਠਾ ਹੋਇਆ ਸੀ, ਉਸ ਪੈਸੇ ਵਿੱਚੋਂ ਜਿਹੜਾ ਕੋਈ ਪੈਸਾ ਬਾਹਰੋਂ ਆਇਆ ਸੀ ਜਾਂ ਜਿਹੜਾ ਆਪਣੇ ਪੰਜਾਬ ਦੇ ਲੋਕਾਂ ਨੇ ਦਿੱਤਾ ਸੀ ਉੱਥੇ ਐਸਕੇਐਮ ਨੂੰ ਹੈਲਪ ਵਾਸਤੇ, ਹਨਾ, ਜੋ ਮੋਰਚੇ, ਉਸ ਦੇ ਪੈਸੇ ਵਿੱਚ ਕੋਈ ਹੇਰ ਫੇਰ ਹੋਈ ਸੀ, ਉਸ ਨੂੰ ਤੁਸੀਂ ਕਿਵੇਂ
ਨਹੀਂ? ਇਹ 'ਚ ਸਵਾਲ ਤੁਸੀਂ ਬਹੁਤ ਵਧੀਆ ਕੀਤਾ। ਚਲੋ ਪਹਿਲਾਂ ਮੈਂ ਡੱਲੇਵਾਲ ਸਾਹਿਬ ਨਾਲ ਸੀਗਾ, ਮੈਂ ਜ਼ਿਲ੍ਹਾ ਮੀਤ ਪ੍ਰਧਾਨ ਰਿਹਾ। ਮੈਂ ਇਕੱਲਾ ਜ਼ਿਲ੍ਹਾ ਮੀਤ ਪ੍ਰਧਾਨ ਤੇ ਨਹੀਂ, ਮੈਂ ਖੁਦ ਤੇਰਾਂ ਮਹੀਨੇ ਡੱਲੇਵਾਲ ਦੇ ਜਮਾਂ ਨਾਲ ਰਿਹਾ ਵੀ ਜਿਹੜੀ ਡੱਲੇਵਾਲ ਦੇ ਗੋਲੀ ਵੱਜਣੀ ਉਹ ਮੇਰੇ ਵੱਜੇ। ਹਕੀਕਤ ਹੋਈ ਹੈ, ਸਾਡੇ ਨਾਲ ਬਹੁਤ ਵਾਪਰੇ ਆ, ਬਹੁਤ ਹਾਦਸੇ ਵਾਪਰੇ ਆ। ਆਪਾਂ ਪਛਾਣੇ, ਮੈਂ ਤੇ ਡੱਲੇਵਾਲ ਜਾਂ ਤਿੰਨ ਜਾਣੇ ਅਸੀਂ ਇੱਕ ਕਮਰੇ 'ਚ ਪੈਂਦੇ ਰਹੇ ਆ। ਜਿੰਨਾ ਮੈਂ ਡੱਲੇਵਾਲ ਸਾਹਿਬ ਨਾਲ ਰਿਹਾ ਪੂਰਾ ਤੇਰਾਂ ਮਹੀਨੇ ਪੂਰੇ ਦਿਨ ਨਾਲ ਉੱਥੇ ਰਿਹਾ ਉਹਨਾਂ ਦੇ। ਜਿਹੜਾ ਤੁਸੀਂ ਤਿੰਨ ਸੌ ਕਰੋੜ ਦੀ ਗੱਲ ਕਰੀ ਜਾਂਦੇ ਜਾਂ ਤੁਸੀਂ ਕਹਿੰਦੇ ਸੰਯੁਕਤ ਕਿਸਾਨ ਮੋਰਚੇ ਨੂੰ ਪੈਸਾ ਆਇਆ, ਪੈਸਾ ਬਹੁਤ ਆਇਆ, ਪੈਸਾ ਲੱਗਿਆ ਵੀ ਬਹੁਤ, ਖਰਚਾ ਬਹੁਤ ਹੋਇਆ। ਜਿਵੇਂ ਡੱਲੇਵਾਲ ਸਾਹਿਬ ਕੋਲੇ ਖਣੀ ਬਵੰਜਾ ਲੱਖ ਰੁਪਈਆ,
ਹੂੰ
ਮਨਜੀਤ ਕਾਦੀਆਂ ਕਾਦੀਆਂ ਕੋਲੇ ਕੋਈ ਪੰਤਾਲੀ ਲੱਖ ਰੁਪਈਆ, ਮਨਜੀਤ ਰਾਏ ਕੋਲੇ ਨੌ ਲੱਖ ਨੌ ਬਾਰਾਂ ਲੱਖ ਰੁਪਈਆ, ਹਰੇਕ ਜਥੇਬੰਦੀ ਨੂੰ ਤਿੰਨ ਤਿੰਨ ਲੱਖ ਰੁਪਈਆ ਖਣੀ ਸਾਢੇ ਤਿੰਨ ਲੱਖ ਰੁਪਈਆ ਵੰਡਿਆ ਆ ਗਿਆ ਸੀਗਾ।
ਹੂੰ ਹੂੰ
ਖਰਚਾ ਚੱਲੀ ਜਾਂਦਾ। ਜਿਵੇਂ ਹੁਣ ਪਿੱਛੇ ਵੀ ਸਾਡੀਆਂ ਲੁਧਿਆਣੇ ਮੀਟਿੰਗਾਂ ਹੋਈਆਂ, ਉੱਥੇ ਜਿਵੇਂ ਆਪਣੇ ਲਖੀਮਪੁਰ ਖੀਰੀ ਦਾ ਕਿਸਾਨ ਸ਼ਹੀਦ ਹੋਇਆ, ਉੱਥੇ ਪੈਸਾ ਸੰਯੁਕਤ ਕਿਸਾਨ ਮੋਰਚਾ ਲਾ ਰਿਹਾ।
ਹੂੰ ਹੂੰ
ਇਹ ਨਹੀਂ ਪਤਾ ਵੀ ਡੱਲੇਵਾਲ ਸਾਹਿਬ ਉੱਥੇ ਲਾ ਰਹੇ ਆ ਕਿ ਨਹੀਂ ਲਾ ਰਹੇ, ਆਪਾਂ ਇਹ ਕਹਿ ਨਹੀਂ ਸਕਦੇ। ਪਰ ਜਿਹੜੇ ਮੈਂ ਸੰਯੁਕਤ ਕਿਸਾਨ ਮੋਰਚੇ ਤੈਨੂੰ ਦੱਸ ਰਿਹਾ ਡਿਟੇਲ ਹੈ, ਉੱਥੇ ਐਮਰਜੈਂਸੀ ਜਿਹੜਾ ਵਕੀਲ ਹੈ, ਵਕੀਲ ਨੇ ਦੱਸਿਆ ਵੀ ਪਹਿਲਾਂ ਵੀ ਆਪਾਂ ਪੈਸੇ ਬਹੁਤ ਲਾ ਚੁੱਕੇ, ਦਸ ਲੱਖ ਰੁਪਈਆ ਮੰਗਿਆ ਉਹਨੇ।
ਹੂੰ ਓਕੇ।
ਅਸੀਂ ਪਿਛਲੇ ਲੁਧਿਆਣੇ ਮੀਟਿੰਗ ਤੇ ਦਸ ਲੱਖ ਰੁਪਈਆ ਇਕੱਠਾ ਕਰਕੇ ਨਹੀਂ ਉੱਥੇ ਜਾ ਕੇ ਉਹਨਾਂ ਨੂੰ ਦਿੱਤਾ ਹੈ, ਕਿਉਂਕਿ ਜਿਹੜਾ ਘੋਲ ਆਪਣਾ ਬਹੁਤ ਵੱਡਾ ਹੈ, ਉਹਨਾਂ ਦੀ ਅੱਜ ਆਪਾਂ ਨਾ ਮਦਦ ਕਰਾਂਗੇ ਤਾਂ ਹੋਰ ਮਦਦ ਕੌਣ ਕਰੂਗਾ? ਜੇ ਹੋਰ ਵੀ ਦੇਣਾ ਪਿਆ ਤਾਂ ਹੋਰ ਵੀ ਪੈਸੇ ਉਹਨਾਂ ਨੂੰ ਦੇਵਾਂਗੇ, ਕਿਉਂਕਿ ਦਿੱਤੇ ਆ। ਉਸ ਤੋਂ ਬਾਅਦ ਡੱਲੇਵਾਲ ਸਾਹਿਬ ਜੇ ਜਿਵੇਂ ਮੀਟਿੰਗਾਂ 'ਚ ਹੋਇਆ, ਅਸੀਂ ਯੂਪੀ ਗਏ, ਯੂਪੀ ਸਾਨੂੰ ਜਾ ਕੇ ਜਿਹੜੀ ਸਾਡੀ ਜਥੇਬੰਦੀ ਹੈ ਮਨਜੀਤ ਰਾਏ ਦਾ ਧੰਨਵਾਦ ਕਰਦੇ ਆ, ਉਹਨੇ ਸਾਨੂੰ ਸੰਯੁਕਤ ਕਿਸਾਨ ਮੋਰਚੇ 'ਚ ਨਿਭਾਇਆ ਉਹਨਾਂ ਨੇ, ਛੇ ਸੱਤ ਜਥੇਬੰਦੀਆਂ ਸੀਗੀਆਂ। ਉੱਥੇ ਵੀ ਇਹ ਗੱਲ ਚੱਲੀ ਹੈ ਵੀ ਜਿਹੜੇ ਪੈਸੇ ਆ ਨੌ ਮੈਂਬਰੀ ਕਮੇਟੀ ਬਣਾ ਕੇ ਇਕੱਲੇ ਇਕੱਲੇ ਬੰਦੇ ਦਾ ਹਿਸਾਬ ਦਿੱਤਾ ਜਾਵੇਗਾ। ਪਰ ਜਿਹੜਾ ਇਹ ਹਿਸਾਬ ਹੈ ਲੋਕਾਂ 'ਚ ਦੇਣ ਦੀ ਬਜਾਏ ਜਿਹੜਾ ਸੰਯੁਕਤ ਕਿਸਾਨ ਮੋਰਚਾ ਬੱਤੀਆਂ ਵਾਲਾ ਪਹਿਲਾਂ ਬੈਠਾ ਉਹਨਾਂ ਹਿਸਾਬ ਦੇਣਾ ਚਾਹੀਦਾ ਇਹ।
ਹੂੰ ਹੁਣ ਪ੍ਰਧਾਨ ਜੀ, ਜਿਵੇਂ ਮਤਲਬ ਇਸ ਟਾਈਮ ਜਿਹੜਾ ਅੰਦੋਲਨ ਚੱਲ ਰਿਹਾ ਦਿੱਲੀ, ਜਿਹੜਾ ਚੱਲੀ ਜਾਂਦਾ ਮਰਨ ਵਰਤ ਦੇ ਵਿੱਚ ਡੱਲੇਵਾਲ ਸਾਹਿਬ, ਉੱਥੇ ਕੋਈ ਜਾਣ ਦੀ ਕੋਈ ਮੀਟਿੰਗ ਵਿੱਚ ਤੁਹਾਡੀ ਕੋਈ ਪਲੈਨਿੰਗ ਬਣੀ ਹੈ ਜਾਂ ਨਹੀਂ ਉਸ ਤੇ, ਕਿ ਜਾਂ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਹੀ ਕੋਈ ਹਮਾਇਤ ਕਰੋਗੇ?
ਨਹੀਂ ਨਹੀਂ, ਅਸੀਂ ਉਹੀ ਤਾਂ ਤੁਹਾਨੂੰ ਦੱਸ ਕੇ ਹਟਿਆ ਨਾ, ਜਿਹੜਾ ਅਸੀਂ ਤੇਈ ਅਸੀਂ ਐਮਰਜੈਂਸੀ ਮੀਟਿੰਗ ਸੱਦ ਕੇ ਤੇ ਪਹਿਲਾਂ ਤਾਂ ਅਸੀਂ ਚੌਵੀ ਨੂੰ ਮੀਟਿੰਗ ਕਰਨੀ ਸੀਗੀ।
ਹੂੰ ਹੂੰ
ਸਾਨੂੰ ਪਤਾ ਲੱਗਿਆ ਡੱਲੇਵਾਲ ਸਾਹਿਬ ਦੀ ਜਾਨ ਬਹੁਤ ਕੀਮਤੀ ਹੈ, ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਆਗੂ ਹੈ, ਬਹੁਤ ਵੱਡੇ ਆਗੂ ਹੈ। ਅਸੀਂ ਕਿਸੇ ਹਾਲਤ 'ਚ ਵੀ ਉਹਨੂੰ ਮਰਨ, ਜਿਹੜਾ ਸੰਯੁਕਤ ਕਿਸਾਨ ਮੋਰਚਾ ਪੂਰੇ ਭਾਰਤ ਦਾ ਇਹ ਤੇ ਚਿੰਤਤ ਟਿਕੈਤ ਸਾਹਿਬ ਦਾ ਤੁਸੀਂ ਬਿਆਨ ਸੁਣਿਆ ਹੋਣਾ, ਉਹ ਵੀ ਆਇਆ, ਗੱਲਬਾਤ ਵੀ ਹੋਈ ਹੈ। ਉਹ ਕਹਿੰਦਾ ਵੀ ਆਪਾਂ ਨੂੰ, ਉਹਨੇ ਇੱਕ ਗੱਲ ਕਹੀ ਹੈ ਰੁਲਦੂ ਮਾਨਸਾ ਜੀ ਨੇ ਵੀ ਕਹੀ ਹੈ, ਉਹ ਕਹਿੰਦਾ ਵੀ ਜਿਹੜਾ ਨਾ ਤਾਂ ਕੱਲਾ ਸੰਯੁਕਤ ਕਿਸਾਨ ਮੋਰਚਾ ਜਿੱਤ ਸਕਦਾ, ਨਾ ਕੱਲਾ ਗੈਰ ਰਾਜਨੀਤਿਕ ਮੋਰਚਾ ਜਿੱਤ ਸਕਦਾ।
ਹੂੰ ਹੂੰ
ਇਹ ਲੋਕਾਂ ਦਾ ਇਕੱਠ, ਲੋਕਾਂ ਦਾ ਏਕਾ, ਇਹਨਾਂ ਨੂੰ ਇਕੱਠ ਹੋ ਕੇ ਫਿਰ ਜਿੱਤਿਆ ਜਾ ਸਕਦਾ।
ਹੂੰ ਹੂੰ ਹੂੰ
ਜਿਹੜੀ ਅਸੀਂ ਤੇਈ ਤਰੀਕ ਨੂੰ ਡੀਸੀ ਦਫ਼ਤਰਾਂ ਤੇ ਪੂਰੇ ਜ਼ੋਰਾਂ ਤੇ ਅਸੀਂ ਜਿਹੜਾ ਨਾਲੇ ਤਾਂ ਜਿਹੜੇ ਡਰਾਫਟ ਆਏ ਆ, ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣੀ ਆ ਵੀ ਇਹ ਵਾਪਸ ਕਰੋ।
ਹੂੰ
ਉਸ ਤੋਂ ਬਾਅਦ ਸੈਂਟਰ ਸਰਕਾਰ ਨੂੰ ਨਾਲ ਸਾਡੀ ਚੇਤਾਵਨੀ ਹੋਊਗੀ ਵੀ ਇਸ ਤੇ ਜਿਹੜੇ ਕਿਸਾਨਾਂ ਦੇ ਰਹਿੰਦੀਆਂ ਮੰਗਾਂ, ਇਹ ਮੰਗਾਂ ਇਹ ਕੋਈ ਜਾਇਜ਼ ਐ ਨਜਾਇਜ਼ ਨਹੀਂ ਹੁਣ ਪਾਈਆਂ ਵੀਆਂ।
ਹੂੰ
ਪਹਿਲਾਂ ਇਹਨਾਂ ਨੇ ਖੁਦ ਜਿਹੜੇ ਸਰਕਾਰਾਂ ਬਣਨ ਤੋਂ ਪਹਿਲਾਂ ਇਹਨਾਂ ਨੇ ਬਿਆਨਬਾਜ਼ੀ ਕੀਤੀਆਂ ਵੀਆਂ, ਅਸੀਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਅਸੀਂ ਐਮਐਸਪੀ ਦੀ ਗਾਰੰਟੀ ਦੇਵਾਂਗੇ।
ਹੂੰ
ਜਿਹੜੀ ਪੰਜਾਬ ਸਰਕਾਰ ਆ, ਇੱਥੇ ਵੀ ਇੱਕ ਭੈਣ ਜੀ ਸੀ, ਉਹ ਵੀ ਕਹਿੰਦੇ ਪੰਜਾਂ ਮਿੰਟਾਂ ਸਾਨੂੰ ਅਸੀਂ ਕਹਿੰਦੇ ਦੇਵਾਂਗੇ, ਅਸੀਂ ਉਹ ਵੀ ਗੱਲ ਗੱਲ ਕਹੀ ਹੈ।
ਹੂੰ ਹੂੰ ਹੂੰ
ਅਸੀਂ ਉਹ ਮੰਗਾਂ ਤੇ ਗਏ ਵੀ, ਸਾਡੀ ਮੰਗਾਂ ਇੱਕ ਹੈ। ਲੜਾਈ ਪਹਿਲਾਂ ਵੀ ਸਾਡੀ ਦਿੱਲੀ ਹੋਈ ਹੈ, ਜਿਹੜੀ ਅੰਦੋਲਨ ਚੱਲਿਆ ਵਾ, ਕਈ ਚਾਰ ਪੰਜ ਬਾਰਡਰ ਆਪਣੇ ਬਣੇ ਆ।
ਹੂੰ ਹੂੰ ਹੂੰ
ਲੜਾਈ ਇੱਕ ਸੀਗੀ, ਅੱਜ ਵੀ ਉਹੀ ਚੀਜ਼ ਹੈ। ਚਲੋ ਉਹ ਬਾਰਡਰਾਂ ਤੇ ਬਹਿ ਕੇ ਲੜ ਰਹੇ ਆ, ਅਸੀਂ ਇੱਥੇ ਆਪਦਾ ਕੋਈ ਬਹਿ ਕੇ ਲੜਾਂਗੇ।
ਹੂੰ
ਜਿਹੜੀ ਲੜਾਈ ਲੜਾਂਗੇ ਜਿਹੜੀ ਤੇਈ ਤਰੀਕ ਨੂੰ ਅਸੀਂ ਕਰਕੇ ਘੋਲ, ਉਦੋਂ ਬਾਅਦ ਚੌਵੀ ਤਰੀਕ ਦੀ ਐਮਰਜੈਂਸੀ ਮੀਟਿੰਗ ਫੇਰ ਰੱਖ ਕੇ ਪੰਜਾਬ ਸਰਕਾਰ ਦੇ ਜੇ ਨਹੀਂ ਇਹ ਡਰਾਫਟ ਵਾਪਸ ਕਰਦੀ ਤੇ ਜੇ ਸੈਂਟਰ ਸਰਕਾਰ ਨਹੀਂ ਸੁਣਦੀ, ਅਸੀਂ ਜੇ ਬਾਅਦ ਚ ਜਿਹੜਾ ਸੰਯੁਕਤ ਕਿਸਾਨ ਮੋਰਚਾ ਛੇ ਮੈਂਬਰੀ ਕਮੇਟੀ ਹੈ ਤੇ ਉਦੋਂ ਬਾਅਦ ਜਿਹੜੇ ਉਹਨਾਂ ਤੇ ਸੱਦੇ ਸਾਥੀ ਕੋਈ ਵੀ ਆਉਣ ਉਹਨਾਂ ਚੋਂ ਅੱਗੋਂ ਆਉਣ, ਉਹ ਕੀ ਫੈਸਲਾ ਕਰਦੇ ਆ, ਉਹਦੇ ਫੈਸਲੇ ਦੇ ਆਧਾਰ ਤੇ ਅਸੀਂ ਅਗਲਾ ਕਦਮ ਚੌਵੀ ਤਰੀਕ ਨੂੰ ਦੇਖਾਂਗੇ।
ਹੂੰ ਹੂੰ ਪ੍ਰਧਾਨ ਜੀ, ਇੱਕ ਲਾਸਟ ਸਵਾਲ ਹੈ। ਆਪਾਂ ਵੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਇੱਕ ਬਹੁਤ ਚਰਚਾ ਚੱਲ ਰਹੀ ਹੈ ਕਿ ਰੁਲਦੂ ਮਾਨਸਾ ਜਿਹੜਾ ਆਗੂ ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਡੱਲੇਵਾਲ ਦੇ ਮੁਤਾਬਕ, ਕਹਿੰਦੇ ਵੀ ਸਾਥੋਂ ਕਿਹੜਾ ਪੁੱਛ ਕੇ ਬੈਠੇ ਆ ਜਾਂ ਬਈ ਮਰਨ ਵਰਤਾਂ ਨਾਲ ਹੱਲ ਨਹੀਂ ਹੁੰਦੇ, ਕਿਉਂਕਿ ਕੰਟਰੋਵਰਸੀ ਜਿਹਾ ਬਿਆਨ ਬਣ ਗਿਆ ਤੇ ਜਿਸ ਦੇ ਸੋਸ਼ਲ ਮੀਡੀਆ ਤੇ ਇਹ ਵੀ ਚੱਲੀ ਜਾਂਦਾ ਕਿ ਰੁਲਦੂ ਮਾਨਸਾ ਦਾ ਬਾਈਕਾਟ ਕੀਤਾ ਜਾਵੇ। ਇੱਕ ਵਰਗ ਇਹ ਅਪੀਲ ਕਰੀ ਜਾਂਦੇ ਕਿ ਉਹਨਾਂ ਨੇ ਬਹੁਤ ਬਈ ਇੱਕ ਵੀ ਅਨਪੜ੍ਹਾਂ ਵਾਲਾ ਬਿਆਨ ਜਿਹਾ ਦੇਤਾ, ਬੋਲਣ ਦੀ ਤੁਕ ਨਹੀਂ ਸਹੀ ਸੀ ਉਹਨਾਂ ਦੀ। ਇੱਕ ਚੈਨਲ ਦੇ ਉੱਤੇ, ਨਿੱਜੀ ਚੈਨਲ ਉੱਤੇ ਇੰਟਰਵਿਊ ਦਿੰਦਿਆਂ ਦੌਰਾਨ ਉਹਨਾਂ ਨੇ ਬਹੁਤ ਹੋਰ ਤੁਕ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਕਿਹਾ ਵੀ ਸਾਥੋਂ ਕਿਹੜਾ ਪੁੱਛ ਕੇ ਬੈਠਾ, ਪੰਜਾਬ ਆਵੇ, ਸਾਨੂੰ ਦੂਰੀ ਸਾਨੂੰ ਸੱਦਾ ਦੇਵੇ, ਅਸੀਂ ਫੇਰ ਨਾਲ ਜਾਵਾਂਗੇ। ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ ਜਿਹੜਾ ਉਹ ਬਿਆਨ ਦਿੱਤਾ ਜਾ?
ਜਿਹੜਾ ਤੁਸੀਂ ਰੁਲਦੂ ਮਾਨਸਾ ਦਾ ਗੱਲ ਕੀਤਾ, ਰੁਲਦੂ ਮਾਨਸਾ ਇੱਕ ਬੰਦਾ ਅਨਪੜ੍ਹ ਤੇ ਬੰਦਾ ਪੂਰਾ ਹੈ, ਉੱਥੇ ਬਿਆਨਬਾਜ਼ੀ ਕੀ ਹੋ ਰਹੀ ਹੈ, ਇਹਦਾ ਮਰੇ ਦਾ ਪਤਾ ਲੈਣ ਆਏ ਹੈ।
ਹੂੰ ਹੂੰ ਹੂੰ
ਜੇ ਨਾ ਯਾਨੀ ਕੋਈ ਗੱਲ ਬਣ ਕੇ ਅਸੀਂ ਪਤਾ ਲੈਣ, ਸੰਯੁਕਤ ਕਿਸਾਨ ਮੋਰਚਾ ਕੱਲ ਵੀ ਅਸੀਂ ਵਿਚਾਰਿਆ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ, ਤੇ ਜਾਵੜੇ ਤੇ ਉੱਥੇ ਜੇ ਕੋਈ ਗੱਲਬਾਤ ਬਣ ਕੇ ਸੰਯੁਕਤ ਕਿਸਾਨ ਮੋਰਚੇ ਮਰਿਆ ਸੱਪ ਗਲ ਅਸੀਂ ਆਪਦੇ ਪਾਲਾਂਗੇ ਨਾ।
ਹੂੰ ਹੂੰ
ਰੁਲਦੂ ਮਾਨਸਾ ਗੱਲਾਂ ਸਹੀ ਕਹਿ ਰਿਹਾ, ਰੁਲਦੂ ਮਾਨਸਾ ਦੀ ਗੱਲ ਇੱਕ ਵੀ ਗਲਤ ਨਹੀਂ, ਕਿਉਂਕਿ ਜੇ ਅਸੀਂ ਮੋਰਚੇ 'ਚ ਬਹਿੰਦੇ ਆ, ਉਹ ਬੰਦਾ ਜਿਹੜੀ ਗੱਲ ਹੈ ਸੱਚਾਈ ਤੇ ਬੋਲਦਾ ਉਹ, ਉਹ ਫਿਰ ਸੁਲਝਿਆ ਬੰਦਾ।
ਹੂੰ ਹੂੰ ਹੂੰ
ਪਹਿਲਾਂ ਜਿਵੇਂ ਡੱਲੇਵਾਲ ਸਾਹਿਬ ਨਾਲ ਅਸੀਂ, ਡੱਲੇਵਾਲ ਸਾਨੂੰ ਕਹਿੰਦਾ ਹੁੰਦਾ ਸੀ ਆ ਕਾਮਰੇਡ ਹੈ, ਇਹ ਕਾਮਰੇਡ ਐਂ ਕਰਦਾ, ਪਰ ਜਦੋਂ ਅੱਜ ਅਸੀਂ ਕਾਮਰੇਡਾਂ ਜਾ ਕੇ ਬੈਠਣ ਲੱਗਿਆ, ਸਾਢੇ ਚਾਰ ਸੌ ਜਥੇਬੰਦੀ 'ਚ ਬੈਠਣ ਲੱਗਿਆ, ਪਤਾ ਲੱਗਿਆ ਵੀ ਕੀ ਹੈ।
ਹੂੰ
ਸਾਨੂੰ ਕਾਇਦਾ ਜਿਹੋ ਜਿਹਾ ਪੜ੍ਹਾਓਗੇ ਆਪਾਂ ਉਹ ਜਿਹਾ ਪੜ੍ਹਿਆ ਜਾਊਗਾ। ਸਾਡੇ ਕੁੱਟ-ਕੁੱਟ ਦਿਮਾਗ 'ਚ ਪੜ੍ਹਿਆ ਸੀ ਇਹ ਕਾਮਰੇਡ ਹੈ, ਇਹ ਆਏ ਆ, ਪਰ ਜਿਹੜਾ ਰੁਲਦੂ ਮਾਨਸਾ, ਰੁਲਦੂ ਮਾਨਸਾ ਸੱਚਾਈ ਤੇ ਉਹ ਕਹਿਣੋਂ ਨਹੀਂ ਹਟਦਾ।
ਹੂੰ ਹੂੰ ਨਹੀਂ, ਜਿਵੇਂ ਕਿ
ਇੱਕ ਤੁਹਾਨੂੰ ਦੱਸ ਰਿਹਾ, ਰੁਲਦੂ ਮਾਨਸਾ ਕਹਿੰਦੇ, ਰੁਲਦੂ ਮਾਨਸਾ ਨੇ ਕਿਹਾ ਸੀ ਵੀ ਆਪਾਂ ਨੂੰ ਦੇਖ ਕੇ ਆਪਾਂ ਨੂੰ ਜਾਣਾ ਚਾਹੀਦਾ, ਇਕੱਠੇ ਹੋ ਕੇ ਜਾਣਾ ਚਾਹੀਦਾ, ਕੀ ਹੈ। ਪਰ ਉੱਥੇ ਏਜੰਡਾ ਕੀ ਅੜ ਗਿਆ, ਜਿਵੇਂ ਸਾਡੇ ਕਿਸਾਨ ਸਾਥੀ ਗਏ ਮਾਰਨਾ ਨੇ, ਉਹ ਤਾਂ ਇੱਕ ਗੱਲ ਕਹਿ ਰਿਹਾ, ਜਿਹੜਾ ਡੱਲੇਵਾਲ ਸਾਹਿਬ ਦੀ ਕੀਮਤ ਬਹੁਤ, ਜਿਹੜੀ ਜਾਨ ਬਹੁਤ ਕੀਮਤੀ ਹੈ, ਇਹਨੂੰ ਕਿਸੇ ਹਾਲਤ ਵੀ ਮਰਨ ਨਾ ਦਿੱਤਾ ਜਾਵੇ।
ਹੂੰ
ਆਪਾਂ ਨੂੰ ਇਕੱਠੇ ਹੋ ਕੇ ਇਹਨੂੰ ਕਹੇ ਵੀ ਮਰਨ ਵਰਤ ਤੂੰ ਭੰਗ ਕਰ ਤੇ ਆਪਾਂ ਲੜਾਈ ਲੜਾਂਗੇ। ਉਹਦੀ ਬਿਆਨਬਾਜ਼ੀ ਆਹ ਹੈ, ਉਹਨੂੰ ਜਿਹੜੀ ਉਹਦੀ ਬਿਆਨਬਾਜ਼ੀ ਉਹ ਕਹਿ ਰਿਹਾ ਤੇ ਦਿਲੋਂ ਆਪਦੇ ਅੰਦਰੋਂ ਕਹਿ ਰਿਹਾ ਵੀ ਆਪਾਂ ਡੱਲੇਵਾਲ ਨੂੰ ਮਰਨ ਨਹੀਂ ਦੇਣਾ, ਵੀ ਆਪਾਂ ਕਿਸੇ ਵੀ ਹਾਲਤ ਇਹਨੂੰ ਉਠਾਈ ਜਾਓ। ਲੋਕ ਜੇਬ ਜੇਬ ਜਾਂ ਲੋਕਾਂ ਦਾ ਦਿਮਾਗ ਆ, ਉਹ ਜਦ ਬੋਲੀ ਜਾਂਦੇ ਆ, ਵਿਚਾਰੀ ਜਾਂਦੇ ਆ, ਇਹ ਸੌ ਦਸ ਕੀ ਹੁੰਦਾ ਜਿਹੜੇ ਉਲਟ ਲਾਉਣਾ ਲੈਂਦੇ ਆ। ਪਰ ਉਹਦਾ ਜੇ ਤੁਸੀਂ ਬਿਆਨ ਦਾ ਸਹੀ ਤੁਸੀਂ ਜਾਇਜ਼ਾ ਲਾਉਂਗਾ, ਸਹੀ ਜਾਇਜ਼ਾ ਇਹ ਹੈ ਵੀ ਡੱਲੇਵਾਲ ਨੂੰ ਆਪਾਂ ਕਿਸੇ ਕੀਮਤ 'ਚ ਮਰਨ ਨਾ ਦਈਏ। ਜਿਹੜੀ ਲੜਾਈ ਹੈ, ਆਪਾਂ ਆਪਣੇ ਗੁਰੂਆਂ ਨੇ ਵੀ ਕਿਹਾ ਵੇ ਆਪਾਂ ਨੂੰ ਲੜ ਕੇ ਮਰਨਾ ਚਾਹੀਦਾ, ਆਪਦੇ ਆਤਮ ਹੱਤਿਆ ਨਹੀਂ ਕਰਨੀ ਚਾਹੀਦੀ। ਮੈਂ ਵੀ ਇਹ ਤਾਂ ਦੱਸਾਂ, ਮੈਂ ਖੁਦ ਮੈਂ ਡੱਲੇਵਾਲ ਸਾਹਿਬ ਨਾਲ ਦੋ ਵਾਰੀ ਲੜਿਆ ਸੀ, ਜਦੋਂ ਖਨੌਰ ਅਸੀਂ ਚੀਮਾ ਮੰਡੀ ਤੋਂ ਗਏ ਆ।
ਹੂੰ ਕਿ ਮਰਨ ਵਰਤ ਦੇ
ਜਿਹਨੇ ਮਰਨ ਵਰਤ ਤੇ ਬੈਠਿਆ, ਮੈਂ ਵੀ ਨਹੀਂ ਹੋਣਾ ਚਾਹੀਦਾ ਇਹ ਮਰਨ ਵਰਤ ਨਹੀਂ ਬੈਠਣਾ ਦੇਣਾ ਚਾਹੀਦਾ।
ਵੀ ਆਪਾਂ ਪ੍ਰਧਾਨ ਜੀ, ਜਿਹੜੇ ਇਸ ਤੋਂ ਅਗਲੇ ਤੁਹਾਡੇ ਸੰਯੁਕਤ ਮੋਰਚੇ ਦੇ ਜਿਹੜੇ ਤੁਹਾਡੇ ਇਸ ਤੋਂ ਅਗਲੇ ਪਲਾਨ, ਜਿਹੜੇ ਤੇਈ ਤਰੀਕ ਨੂੰ ਤੁਸੀਂ ਐਕਸ਼ਨ ਕਰ ਰਹੇ ਹੋ ਇੱਕ?
ਨਹੀਂ ਨਹੀਂ ਅਸੀਂ ਤੇਈ ਨੂੰ, ਹਾਂ ਤੇਈ
ਤੇ ਨੂੰ ਜਿਹੜਾ ਡੀਸੀ ਦਫ਼ਤਰ ਮੂਹਰੇ।
ਹਾਂ, ਡੀਸੀ ਦਫ਼ਤਰ।
ਤੇ ਉਸ ਤੋਂ ਅੱਗੇ ਕੋਈ ਹੋਰ ਪ੍ਰੋਗਰਾਮ ਕੋਈ?
ਅੱਜ ਜੋ ਉਹਨਾਂ ਦੇ ਸਾਥੀ ਆਉਣਗੇ ਸਾਡੇ ਗੈਰ ਰਾਜਨੀਤਿਕ ਮੋਰਚੇ ਦੇ, ਵੀ ਕੀ ਹਾਂ ਰਤਬਾ ਕਰਦੇ ਆ, ਵੀ ਸਾਡੇ ਨਾਲ ਸਾਂਝ ਕੀ ਕਰਦੇ ਆ ਜਾਂ ਕਿਸ ਵੇਸ ਤੇ ਕਰਦੇ ਆ।
ਉਹਨਾਂ ਨੂੰ ਬੁਲਾਵਾ ਦਿੱਤਾ ਗਿਆ
ਅਸੀਂ ਤਾਂ ਉਹਨਾਂ ਨੂੰ ਇਹੀ ਤੁਹਾਡੇ ਮੀਡੀਆ ਚੈਨਲ ਰਾਹੀਂ ਇਹੀ ਕਵਾਂਗੇ, ਈਗੋ ਨੂੰ ਛੱਡ ਕੇ ਜੇ ਸਾਡੇ ਚ ਈਗੋ ਅਸੀਂ ਛੱਡੀਏ, ਜੇ ਉਹਨਾਂ ਚ ਈਗੋ ਹੈ ਤਾਂ ਉਹ ਛੱਡਣ।
ਹੂੰ
ਜਿਹੜੇ ਸਾਡੇ ਡੱਲੇਵਾਲ ਸਾਹਿਬ ਦੇ ਜਾਨ ਬਹੁਤ ਕੀਮਤੀ ਹੈ।
ਹੂੰ
ਠੀਕ ਆ ਨਾ? ਜਿਹੜੀ ਐਮਐਸਪੀ ਦੀ ਆਪਾਂ ਲੜਾਈ ਲੜ ਰਹੇ, ਐਮਐਸਪੀ ਦਾ ਪਾਸੇ ਰਹਿ ਜੀ, ਆਪਣੀਆਂ ਮੰਡੀਆਂ ਹੀ ਭੰਗ ਹੋ ਗਿਆ। ਇਹ ਲੜਾਈ ਉਦੋਂ ਵੀ ਜ਼ਿਆਦਾ ਵੱਡੀ ਆ ਗਈ ਆਪਣੀ, ਖਤਰਨਾਕ ਹੈ। ਡਬਲਯੂ ਟੀ ਓ ਦੇ ਉਹ ਚ ਉਦੋਂ ਵੀ ਲੜਾਈ ਵੱਡੀ ਆਪਾਂ ਨੂੰ। ਲੜਾਈ ਜਿੰਨੇ ਤੱਕ ਏਕਾ ਨਹੀਂ ਹੁੰਦੇ, ਇਕੱਠੇ ਨਹੀਂ ਹੁੰਦੇ, ਉਹਨਾਂ ਲੜਨਾ ਚਾਹੀਦਾ। ਜਿਹੜੀ ਘੋਲ ਹੈ ਇਹ, ਅਸੀਂ ਸੋਲਾਂ ਤਰੀਕ ਨੂੰ ਭਾਰਤ ਦਾ ਤਾਂ ਹੀ ਦਿੱਤਾ ਇਹਨੇ ਬੰਦ ਸੱਦਾ ਵੀ ਕੀ ਲੋਕ ਆਉਂਦਾ, ਇਹ ਪਹਿਲਾਂ ਹੀ ਅਗਲੇ ਚੱਲ ਪੈਂਦੇ ਆ। ਠੀਕ ਆ, ਚਲੋ ਆਪਾਂ ਤਾਂ ਕਹਿੰਦੇ ਆ ਪ੍ਰਮਾਤਮਾ ਭਲੀ ਕਰੇ, ਚੜ੍ਹਦੀ ਕਲਾ ਹੋਵੇ ਡੱਲੇਵਾਲ ਸਾਹਿਬ ਦੀ, ਇਹ ਮੋਰਚਾ ਜਿੱਤਣ, ਕਿਸਾਨਾਂ ਨੂੰ ਜਿੱਤ ਕੇ ਦੇਣ।
ਹੂੰ ਹੂੰ
ਮੋਰਚਾ ਵੀ ਇਹੀ ਕਰਦਾ, ਪਰ ਅਸੀਂ ਇਹ ਨਾ ਸਮਝੇ ਪਿਛਾਂਹ ਖੜੇ। ਅਸੀਂ ਖੁਦ ਪ੍ਰਧਾਨ ਮੰਤਰੀ ਨੂੰ ਚਿੱਠੀਆਂ ਵੀ ਲਿਖੀਆਂ ਵੀ ਅਸੀਂ ਇਹ ਗੱਲ ਵੀ ਕਹੀ ਹੈ, ਤੁਸੀਂ ਇਹ ਇਕੱਲੇ ਨਾ ਸਮਝਿਓ, ਡੱਲੇਵਾਲ ਸਾਹਿਬ ਨਾਲ ਸਾਡੇ ਮਤ ਭੇਦ ਹੋ ਸਕਦੇ ਆ, ਸਾਡਾ ਡੱਲੇਵਾਲ ਸਾਡਾ ਕਿਸਾਨ ਆ, ਸਾਡੇ ਆਪਦਾ, ਜਿਹੜੇ ਕਿਸਾਨ ਬੈਠੇ ਉਹ ਸਾਡੇ ਆਪਦੇ ਆ, ਅਸੀਂ ਪਿਛਾਂਹ ਨਹੀਂ ਹਟਾਂਗੇ।
ਹੂੰ
ਹੁਣ ਵੀ ਸਾਡੇ ਮੋਰਚਾ ਹੈ, ਜੇ ਸਰਕਾਰ ਉਹ ਚ ਧੱਕਾ ਕਰੂਗੀ, ਜੇ ਸਾਡਾ ਤੇ ਸਾਡਾ ਜ਼ਬਰ ਕਰੂਗੀ, ਅਸੀਂ ਕੋਈ ਮੀਟਿੰਗ ਨਹੀਂ ਡੀਕਣੀ, ਅਸੀਂ ਕੋਈ ਉਹਨਾਂ ਚਿੱਠੀ ਨਹੀਂ ਡੀਕਣੀ, ਕੋਈ ਉਹਨਾਂ ਦੀ ਆਵਾਜ਼ ਨਹੀਂ ਡੀਕਣੀ, ਅਸੀਂ ਫੌਰਨ ਸਰਕਾਰ ਨੂੰ ਨਾਕਾਬੰਦੀ ਕਰਾਂਗੇ।
ਹੂੰ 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 ਠੀਕ। ਪ੍ਰਧਾਨ ਜੀ, ਕੋਈ ਜਾਂਦੇ ਜਾਂਦੇ ਕਿਸਾਨਾਂ ਨੂੰ ਕੋਈ ਕੀ ਮੈਸੇਜ ਦੇਣਾ ਚਾਹੋਗੇ ਜਾਂ ਤੁਹਾਡੇ ਅੰਦੋਲਨਾਂ ਵਿੱਚ ਜਾਣ ਬਾਰੇ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਕਿਸਾਨਾਂ ਨੂੰ ਆਪਣੇ ਜਿਹੜੇ ਵੇਖ ਰਹੇ ਵੀਡੀਓ?
ਜੋ ਵੀ ਜਥੇਬੰਦੀਆਂ ਉੱਥੇ ਸੰਘਰਸ਼ ਲੜ ਰਹੀਆਂ, ਉਹਨਾਂ ਦੇ ਆਗੂਆਂ ਨੂੰ ਬੇਨਤੀ ਹੈ, ਜੋ ਕਿ ਉਹਨਾਂ ਦੇ ਡੱਲੇਵਾਲ ਸਾਹਿਬ ਹੈ, ਪੰਧੇਰ ਸਾਹਿਬ ਹੈ, ਮਨਜੀਤ ਰਾਏ ਜੀ ਹੈ, ਜਿੰਨੇ ਵੀ ਹੋਰ ਸਾਥੀ ਉੱਥੇ ਲੜ ਲੜ ਰਹੇ ਆ ਉਹਨਾਂ ਦੇ ਉਹਨਾਂ ਦੇ ਆਗੂ ਨੂੰ ਉੱਥੇ ਜਾਣਾ ਚਾਹੀਦਾ।
ਹੂੰ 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 ਹੂੰ
ਪਿੰਡ ਲੈਵਲ ਤੋਂ ਲੈ ਕੇ ਪਿੰਡ ਦੀਆਂ ਇਕਾਈਆਂ ਹੋ ਗਈਆਂ, ਨੌ ਨੌ ਇਕਾਈਆਂ 'ਚ ਮੈਂਬਰ ਹੁੰਦੇ ਆ, ਗਾਂਹ ਬਲਾਕ ਤੇ ਹੋ ਗਏ, ਜ਼ਿਲ੍ਹਾ ਆਗੂ ਹੋ ਗਏ, ਗਾਂਹ ਪੰਜਾਬ ਕਮੇਟੀ ਹੋ ਗਈ, ਉਹਨਾਂ ਨੂੰ ਅੱਜ ਘਰਾਂ 'ਚ ਨਹੀਂ ਬੈਠਣਾ ਚਾਹੀਦਾ।
ਹੂੰ ਠੀਕ ਹੈ।
ਕਿਉਂਕਿ ਜਿਹੜੇ ਸਵਾਲ ਜਵਾਬ ਕਰ ਰਹੇ ਆ ਨਾ, ਜਿਹੜੇ ਅੱਜ ਉਹ ਘਰਾਂ 'ਚ ਫਿਰਦੇ ਆ, ਉਹਨਾਂ ਨੂੰ ਉੱਥੇ ਸਾਰਿਆਂ ਨੂੰ ਉੱਥੇ ਜਾ ਕੇ ਇਕਜੁੱਟ ਹੋਣਾ ਜਾਂ ਜਾ ਕੇ ਜਿਹੜੀ ਲੜਾਈ ਆ ਲੜਾਈ ਲੜਨੀ ਚਾਹੀਦੀ ਹੈ, ਜਿਹੜੇ ਡੱਲੇਵਾਲ ਸਾਹਿਬ ਦੀ ਜਾਨ ਬਚਾਉਣੀ ਚਾਹੀਦੀ ਆ।
ਹੂੰ
ਮੈਂ ਖੁਦ ਮੇਰੇ ਨਾਲ ਵਾਪਰਿਆ ਸਾਰਾ ਕੁਛ ਹੈ, ਅਸੀਂ ਫਿਰ ਵੀ ਡੱਲੇਵਾਲ ਦਾ ਸਾਥ ਨਹੀਂ ਦਿੱਤਾ ਚੌਵੀ ਘੰਟੇ ਦੇ। ਸਾਨੂੰ ਜਿੱਦਾਂ ਛੱਬੀ ਤਰੀਕ ਨੂੰ ਆਪਣਾ ਗੱਲ ਹੋਈ ਹੈ ਤੇ ਬੋਰਡ ਦੇ ਪ੍ਰਧਾਨ ਜੀ ਪ੍ਰਧਾਨ ਚਿੱਤਰ ਵੀ ਪਹਿਲਾਂ ਮੇਰੀ ਡਿਊਟੀ ਲਾਈ ਸੀ ਛੱਬੀ ਜਨਵਰੀ ਤੋਂ ਇੱਥੇ ਨਾਲ ਲੱਗ ਕੇ ਇਹਨਾਂ ਸੈਟਿੰਗ ਕਰਨੀ ਹੈ।
ਹੂੰ ਹੂੰ
ਉਦੋਂ ਬਾਅਦ ਮੈਨੂੰ ਕਹੇ ਪ੍ਰਧਾਨ ਦੀ ਜਾਨ ਬਚਾ ਲਓ, ਅਸੀਂ ਨਾਲ ਦੇ ਨਾਲ ਹੀ ਟ੍ਰੇਨ ਚੜ੍ਹ ਕੇ ਉੱਥੇ ਅਸੀਂ ਗਏ ਹਾਂ, ਸਾਨੂੰ ਪਤਾ ਕੀ ਹਾਲਾਤ ਸੀ ਉੱਥੇ।
ਹੂੰ
ਠੀਕ ਹੈ ਨਾ। ਅਸੀਂ ਵੀ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਸਾਡਾ ਡੱਲੇਵਾਲ ਸਾਹਿਬ ਦੀ ਜਾਨ ਹੋਊਗਾ ਵੀ ਨਹੀਂ, ਕੁਛ ਨਹੀਂ ਹੁੰਦਾ ਉਹਨੂੰ, ਚੜ੍ਹਦੀ ਕਲਾ ਚ ਰਹੂਗਾ, ਮੋਰਚਾ ਵੀ ਪ੍ਰਮਾਤਮਾ ਫਤਿਹ ਕਰੂਗਾ।
ਹੂੰ
ਤੇ ਸੰਯੁਕਤ ਕਿਸਾਨ ਮੋਰਚਾ ਵੀ ਉਹਨਾਂ ਨੇ ਜੋ ਸੰਯੁਕਤ ਮੋਰਚੇ ਅੱਜ ਵਾਰ ਮੀਟਿੰਗ ਚ ਨਿਕਲੂਗਾ, ਚੰਗਾ ਹੀ ਨਿਕਲੇ, ਏਕਤੇ ਦਾ ਨਿਕਲੇ, ਤਾਂ ਕਿ ਜਿਹੜੀ ਸਰਕਾਰਾਂ ਢਾਹ ਲਾਉਣ ਨੂੰ ਫਿਰਦੀਆਂ ਸਰਕਾਰਾਂ ਕਿਤੇ ਆਪਾਂ ਉਹਨਾਂ ਤੋਂ ਹਰੇ ਨਾ ਆਪਾਂ ਜਿੱਤ ਕੇ।
ਹੂੰ ਧੰਨਵਾਦ ਜੀ, ਸੋ ਸੋ ਦਰਸ਼ਕੋ, ਆਪਾਂ ਗੱਲਬਾਤ ਕਰੀ ਆ ਨਛੱਤਰ ਸਿੰਘ ਢਿੱਲੋਂ ਜੀ ਨਾਲ, ਕਿਸਾਨ ਮੋਰਚਾ ਮਾਲਵਾ ਦੇ ਸੂਬਾ ਪ੍ਰਧਾਨ ਹਨ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਤੇ ਜਿਵੇਂ ਤੁਹਾਨੂੰ ਗੱਲਬਾਤ ਚੰਗੀ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।